ਆਹ ਦੇਖੋ, ਆਹ ਝੋਨੇ ਦੇ ਬੁੱਥੇ ਅਜੇ ਵੀ।
ਆ ਜ਼ਮੀਨ ਇਹਦੀ ਹੈ, ਇਹ ਬਾਈ ਦੀ।
ਬਾਈ ਇਹਦਾ ਬੜਾ ਅੱਛਾ, ਉਹ ਪਾਕਿਸਤਾਨੀ ਪਿੰਡ ਆ।
ਜੀ ਹਾਂ, ਜ਼ੀਰੋ ਲਾਈਨ ਤੋਂ ਅੱਗੇ ਵੀ ਹੈ।
ਤੇ ਉਹ ਜਿਹੜਾ ਰੁੱਖ ਹੈ ਨਾ, ਉੱਥੋਂ ਪਾਣੀ ਨਿਕਲਦਾ ਸੀ।
ਅੱਛਾ ਜੀ,
ਉੱਥੋਂ ਸਤਲੁਜ ਦਾ ਪਾਣੀ ਇੱਧਰ
ਆਹ ਬੰਨ ਖੜਾ ਦੁੱਸੀ, ਉਹਦੇ
ਅੱਛਾ ਜੀ,
ਆਉਂਦਾ ਬਈ, ਇੱਧਰ ਹੋ ਗਿਆ ਇਹਨੂੰ।
ਨਾਲ ਨਾਲ ਸੇਮ ਨਾਲ ਆਉਂਦਾ ਕੱਢਿਆ ਪਿਆ, ਸੇਮ ਨਾਲ ਨਾਲ ਲੱਗ ਕੇ ਫਿਰ ਇਹ ਬੰਨ ਦੇ ਨਾਲ ਦੁੱਸੀ ਦੇ ਆਦ ਪੈਂਦਾ।
ਅੱਛਾ ਜੀ,
ਵਾਰੀ ਵਾਰੀ ਬਾਬੇ ਬੋਲਣ, ਬਾਬੇ
ਇਹ ਹੁਣ ਸਾਡੇ ਹੁਣ ਹਾਲ ਨਾਲ ਇਹ ਪੈਲੀਆਂ ਜਿਹੜੀਆਂ ਸਾਰੀਆਂ ਬੇਰ- ਬਰਬਾਦ ਹੋ ਗਈਆਂ ਨੇ।
ਠੀਕ ਹੈ ਜੀ।
ਉਹਦੇ ਵੀ ਰੇਤਾ ਪੈ ਗਿਆ ਬਾਰਡਰ ਤੇ ਵੀ।
ਹੂੰ।
ਇੱਥੇ ਬ- ਬਚਿਆ ਹੀ ਕੁਛ ਨਹੀਂ ਖਾਦਾ ਤਾਂ, ਤੇ ਨਾ ਕੋਈ ਸਰਕਾਰ ਤਾਂ ਦਿੱਤਾ ਹੀ ਕੁਛ ਨਹੀਂ। ਜਨਤਾ ਨੇ ਮਾੜੀ ਦੀ ਸੇਵਾ ਕਿਹੜੀ ਕੀਤੀ, ਉਹ ਕੀਤੀ ਨਹੀਂ ਸਾਨੂੰ।
ਤੇ ਬਾਪੂ ਜੀ, ਹੁਣ ਜ਼ਮੀਨਾਂ ਸੁੱਕ ਗਈਆਂ, ਹੁਣ ਇਹਦੇ 'ਚ ਟਰੈਕਟਰ ਚੱਲ ਸਕਦੇ।
ਹਾਂਜੀ, ਹੁਣ ਚੱਲ ਸਕਦੇ ਜੀ।
ਆਪਾਂ ਦੇਖੀਏ ਆ ਸਾਰੇ ਜਿਹੜੇ ਖੱਡੇ ਪਏ ਯਾਰ, ਦੱਸਿਓ ਬਾਈ।
ਹਾਂਜੀ ਭਾਜੀ।
ਜਿਹੜੇ ਬਾਈ ਆ ਨਾ ਆਪਣੇ ਮੂਹਰੇ ਜਾ ਰਹੇ, ਇਹਨਾਂ ਦੇ ਖੇਤ ਟੋਏ ਬਹੁਤ ਵੱਡੇ ਪੈ ਗਏ। ਉਹ ਆਪਾਂ ਦੇਖਦੇ ਆ ਕੀ ਬਣਿਆ। ਤੇ ਇਹ ਜਿਹੜਾ ਇਹਨਾਂ ਦਾ ਖੇਤ ਆ, ਬਿਲਕੁਲ ਬਾਰਡਰ ਲਾਈਨ ਦੇ ਉੱਤੇ ਆ। ਹੁਣ ਕਿਉਂਕਿ ਆਪਾਂ ਨੂੰ ਵੀਡੀਓ ਨਹੀਂ ਬਣਾਉਣ ਦੇਣੀ ਸੀ ਬਾਰਡਰ ਤੇ, ਸਟਿੱਕ ਹੁੰਦਾ ਕੰਮ, ਤੁਹਾਨੂੰ ਪਤਾ ਹੈਗਾ। ਤੇ ਬਾਈ ਆਪਣੇ ਨਾਲ ਚੱਲੇ ਆ, ਕਹਿੰਦਾ ਤੁਹਾਨੂੰ ਬਾਰਡਰ ਦੀਆਂ ਤਾਰਾਂ ਤੱਕ ਲੈ ਕੇ ਚੱਲਦੇ ਆ। ਉਹ ਜਾ ਰਿਹਾ ਮੂਹਰੇ, ਆਪਾਂ ਤੁਹਾਨੂੰ ਬਾਰਡਰ ਦੇ ਉੱਤੇ ਲੈ ਕੇ ਚੱਲਦੇ ਆ। ਚੌਂਕੀ ਚਲੋ ਆਪਾਂ ਪਾਰ ਕਰ ਲਈ। ਇੱਕ ਮਿੰਟ ਯਾਰ, ਆਪਾਂ ਨਾ ਆ ਗਏ ਅੱਗੇ, ਹੁਣ ਸਿੱਧਾ ਬਾਰਡਰ ਤੇ ਆ ਬਾਈਆਂ ਦੇ ਖੇਤ। ਆਹ ਰਸਤਾ ਜਾਂਦਾ, ਇੱਟਾਂ ਲੱਗੀਆਂ ਹੈਗੀਆਂ ਇਹ ਰਸਤੇ ਨੂੰ। ਜ਼ਮੀਨਾਂ 'ਚ ਆਲੇ ਦੁਆਲੇ ਤੁਸੀਂ ਨਿਗਾਹ ਮਾਰੀ ਜਾਓ ਬਸ, ਕਿਸੇ ਨੇ ਕੁਛ ਨਹੀਂ ਵੱਢਿਆ ਹੈਗਾ, ਕੁਛ ਨਹੀਂ ਖੱਟਿਆ ਹੈਗਾ। ਇਹ ਮਤਲਬ ਸਾਉਣੀ ਦੀਆਂ ਫਸਲਾਂ 'ਚੋਂ ਹੁਣ ਹਾੜੀ ਬੀਜੀ ਜਾਊਗੀ, ਦੇਖਦੇ ਆ। ਮਤਲਬ ਆਹ ਖੇਤ ਤਾਂ ਸਹੀ ਆ, ਆਹ ਖੇਤਾਂ 'ਚ ਕੋਈ ਟੋਏ ਜ਼ਿਆਦੇ ਨਹੀਂ ਪਏ ਹੈਗੇ। ਇਹ ਤਾਂ ਬਸ ਪਾਣੀ ਨਾਲ ਜ਼ਮੀਨਾਂ ਹੀ ਖਰਵਾ- ਖਰਾਬ ਹੋਈਆਂ। ਇੱਥੋਂ ਅੱਗੇ ਕੱਚਾ ਯਾਰ, ਹੈਂ, ਅੱਗੇ ਕੱਚੀ ਆ ਗਈ। ਹਾਂ, ਪਾਣੀ ਨਾਲ ਖਰਾਬ ਹੋ ਗਿਆ, ਰੁੜ ਗਿਆ। ਇੱਥੇ ਪਾਣੀ ਲੰਘਦਾ ਹੋਊ ਨਾ। ਇਹ ਸਾਰਾ ਏਰੀਆ ਕਹਿੰਦੇ ਪਾਕਿਸਤਾਨ ਤੋਂ ਇੱਥੋਂ ਬੰਨ ਟੁੱਟਿਆ, ਜਿਹੜੀ ਸਾਈਡ ਤੇ ਆਪਾਂ ਜਾ ਰਹੇ, ਉਹਦੇ ਨਾਲ ਇਹ ਸਾਰਾ ਨੁਕਸਾਨ ਹੋਇਆ। ਇਹ ਆਪਣੇ ਜਿਹੜਾ ਹੈਗਾ ਸੀ ਨਾ ਬੰਨ ਇੱਧਰ, ਜਿਹੜਾ ਦਰਿਆ ਸੀ ਆਪਣੇ ਟੈਂਡੀ ਵਾਲੇ ਕੋਲੇ ਜਾਂ ਕਾਲੂ ਵਾਲੇ ਕੋਲੇ ਲੰਘ ਰ- ਰਿਹਾ, ਉਹ ਬੰਨ ਸਹੀ ਸੀਗਾ। ਉਹ ਬੰਨ ਨੇ ਇੰਨਾ ਨੁਕਸਾਨ ਨਹੀਂ ਕੀਤਾ ਜਿੰਨਾ ਇੱਧਰ ਪਾਕਿਸਤਾਨ ਨੂੰ ਪਾਣੀ ਆ ਕੇ ਸਾਰੇ ਪਿੰਡ ਡੁੱਬ ਗਏ। ਆਹ ਸਾਰੀਆਂ ਜ਼ਮੀਨਾਂ ਜਿਹੜੀਆਂ ਇਹ ਬਰਬਾਦ ਹੋ ਗਈਆਂ। ਇਹ ਸਾਰਾ ਕੁਛ ਇੱਧਰੋਂ ਮਾਰ ਪਈ ਆ। ਅੱਗੇ ਥੋੜੀਆਂ ਜ਼ਮੀਨਾਂ ਹਰਿਆਵਲ ਜੀ ਨਜ਼ਰ ਆਈ। ਆਹ ਦੇਖਦੇ ਆ, ਨਹੀਂ ਇਹ ਵੀ ਝੋਨਾ ਖਰਾਬ ਹੀ ਆ ਯਾਰ। ਵੈਸੇ ਦੂਰੋਂ ਵਧੀਆ ਲੱਗ ਰਿਹਾ ਸੀ ਹਨਾ ਫਸਲਾਂ ਇਹ ਵੀ, ਉਹ ਅੱਗੇ ਵੀ ਫਸਲਾਂ। ਬਾਈ ਦੇ ਤਾਂ ਮੈਨੂੰ ਲੱਗਦਾ ਬਿਲਕੁਲ ਤਾਰਾਂ ਕੋਲ ਹੀ ਆ।
ਕੋਈ ਪਿੰਡ ਨਹੀਂ ਅੱਗੇ ਹੈਗਾ, ਬਸ ਅੱਗੇ ਆਪਾਂ ਵਾਪਸੀ ਆਉਣਾ। ਅੱਗੇ ਉਹ ਇਕੱਲੇ ਖੇਤ ਹੀ ਆ। ਆਹ ਸਾਰੇ ਦੇਖੋ ਤੁਸੀਂ, ਇੱਧਰਲਾ ਝੋਨਾ ਸ਼ਾਇਦ ਉੱਪਰੋਂ ਉੱਪਰੋਂ ਕੁਛ ਦਾਣੇ ਬਚੇ ਆ, ਤਾਂ ਬਰਬਾਦ ਹੀ ਹੋ ਗਿਆ। ਨਹੀਂ ਯਾਰ, ਇੱਥੇ ਕੁਛ ਨਹੀਂ ਬਚਿਆ ਫਸਲਾਂ ਦਾ। ਅੱਗੇ ਸਾਰਾ ਪਾਕਿਸਤਾਨ ਆ, ਇਤੋਂ ਅੱਗੇ ਨਹੀਂ ਆਪਾਂ ਜਾਵਾਂਗੇ, ਅੱਗੇ ਤਾਰ ਲੱਗੀ ਆ। ਇੱਧਰ ਨੂੰ ਮੋੜ ਆਓ ਖੇਤਾਂ ਨੂੰ, ਆਲੇ ਦੁਆਲੇ ਹੀ ਆਪਣੇ ਬਾਰਡਰ ਹੀ ਆ। ਜ਼ਮੀਨਾਂ ਸਾਰੀਆਂ ਯਾਰ ਦੁੱਖ ਹੀ ਆਉਂਦਾ ਹਨਾ। ਆਹਾ ਹੁਣ ਝੋਨਿਆਂ ਨੂੰ ਕਿਵੇਂ ਅੱਗ ਲਾਊਗੇ ਕਿਸਾਨ, ਸੁੱਕ ਗਏ ਇਹ, ਸਲਾਬ ਅਜੇ ਵੀ ਚੜੀ ਹੋਈ ਆ, ਇਹ ਅੱਗ ਲੱਗੂਗੀ ਇਹਨਾਂ ਨੂੰ? ਜੇ ਅੱਗ ਲਾਊਗੇ ਤਾਂ ਸਰਕਾਰ ਨੇ ਪਰਚਾ ਕਰ ਦੇਣਾ ਵੀ ਅੱਗ ਕਿਉਂ ਲਾਈ। ਇਹਦਾ ਕੀ ਕਰੋਗੇ? ਇਹ ਤਾਂ ਭਾਈ ਸੇਵਾ ਵਾਲੇ ਭਾਈ ਤਮੀਆਂ ਤੁਮੀਆਂ ਫੜਨਗੇ, ਇੰਨੇ ਪੈਸੇ ਕਿੱਥੇ ਹੈਗੇ ਲੋਕਾਂ ਕੋਲ? ਤਾਂ ਸਾਰੇ ਪੰਜਾਬ ਨੂੰ ਹੰਬਲਾ ਮਾਰ ਕੇ ਠੀਕ ਕਰਨਾ ਪਊਗਾ। ਬਾਈਆਂ ਦੀ ਮੋਟਰ। ਹੋਰ ਬਾਈ ਕਿਵੇਂ ਆ? ਆ ਕਿਵੇਂ ਬਾਈ ਟੈਂਟ ਟੁੰਟ ਕਿਵੇਂ ਲਾਇਆ?
ਇਹ ਭਾਈ ਕਮੇਟੀ ਵਾਲਿਆਂ ਨੇ ਭਾਈ ਇਹ ਤਾਂ ਲਾਇਆ ਕੱਲ ਪਰਸੋਂ ਦਾ, ਇੱਥੋਂ ਵੀਡੀਓ ਬਣਾ ਕੇ ਨਾ ਜਿਹੜੇ ਹੋਰ ਪਿੰਡਾਂ ਦੇ ਵੀ ਉਹ ਵੀ ਫਾਇਦਾ ਚੱਕੀ ਜਾ
ਹਾਂ,
ਹੋਰ ਜੀ, ਸਤਿ ਸ੍ਰੀ ਅਕਾਲ ਜੀ।
ਰਹੇ ਨੇ ਨਾ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ।
ਇਹ ਉਹਦੇ ਇਹ ਇਹ ਇਸੇ ਕਾਰਨ ਫਿਰ ਟੈਂਟ ਲਾਤਾ ਕਮੇਟੀ ਦੇ ਨਾਲ।
ਤੁਸੀਂ ਲਾਇਆ ਫਿਰ ਇਹ ਸਾਰਿਆਂ ਨੇ?
ਹਾਂਜੀ ਹਾਂਜੀ, ਇਹ ਜ਼ਮੀਨਾਂ ਵਾਲੇ ਨੇ ਫਿਰ, ਹਾਂਜੀ, ਵੀ ਸਾਨੂੰ।
ਅੱਛਾ। ਹੂੰ।
ਹਾਂ, ਉਹ ਪਾ ਟੁੱਟਾ ਇਹਨੂੰ ਜਾ ਕੇ ਉਹ ਪਾਕਿਸਤਾਨ ਉਧਰ।
ਆਹ ਟੈਂਟ ਲਾਇਆ ਇਹਨਾਂ ਨੇ, ਸ਼ਹੀਦ ਭਗਤ ਸਿੰਘ ਹੜ੍ਹ ਪੀੜਤ ਕਮੇਟੀ। ਅੱਛਾ, ਇਹ ਤੁਹਾਡੀ ਕਮੇਟੀ ਬਣਾਈ ਆ ਫਿਰ ਤੁਸੀਂ
ਹਾਂਜੀ ਹਾਂਜੀ ਹਾਂਜੀ।
ਇਹ ਜੀ ਉਹਨਾਂ ਕੋਲ ਬਸਤੀ ਵਾਲੇ ਨੂੰ ਆ ਕੇ ਨਾ
ਜ਼ਮੀਨਾਂ?
ਨਵੀਂ ਗੱਡੀ ਵਾਲੇ ਵੀਡੀਓ ਬਣਾ ਕੇ ਇੱਥੋਂ ਆ ਕੇ ਫਾਇਦਾ ਚੁੱਕ ਲੈਂਦੇ ਨਾ ਵੀ ਇੱਥੇ।
ਖੇਤ ਨਾਂ ਦੇ ਪਿਛਾ ਨੇ ਤੇ ਉਹ ਆ ਕੇ ਇੱਥੇ ਵੇਖਦੇ ਤੇ ਪੈਸੇ ਆਦੇ ਉਹ ਲੈ ਜਾਂਦੇ ਨੇ ਸਾਡੇ ਖੇਤਾਂ ਦੇ, ਤੇ
ਹੂੰ।
ਕੋਈ ਦਾਨੀ ਸੱਜਣ ਆਂਦਾ ਏ, ਉਹ ਅੱਗੋਂ ਹੋ ਗਿਆ ਨਾ ਫਿਰ।
ਅਸੀਂ ਤਾਂ ਪਰੇਸ਼ਾਨ ਹੋ ਜਾਂਦੇ ਜਿਹਨਾਂ ਪੈਲੀਆਂ ਟੱਡੀਆਂ ਨੇ।
ਤੇ ਬਾਪੂ ਜੀ ਐ ਹੈਗਾ ਵੀ ਮੰਨ ਲਓ ਤੁਹਾਡਾ ਕੋਈ ਬੰਦਾ ਇੱਥੇ ਹੁੰਦਾ ਨਹੀਂ ਖੇਤਾਂ 'ਚ?
ਨਹੀਂ ਨਹੀਂ, ਉਹਦਾ ਕੋਈ ਨਹੀਂ, ਅਸੀਂ ਤਾਂ ਕੱਲ੍ਹ ਦਾ ਹੀ ਲਾਇਆ
ਨਹੀਂ, ਉਦੋਂ ਪਹਿਲਾਂ ਨਹੀਂ ਸੀ, ਹੁਣ
ਅਸੀਂ ਕੱਲ ਦਾ
ਟੈਂਟ, ਅੱਗੇ ਤਾਂ ਕੋਈ ਨਹੀਂ ਲਾਇਆ।
ਜਿਵੇਂ ਪਤਾ ਲੱਗਿਆ ਨਾ
ਹੀ
ਹੂੰ।
ਸਾਨੂੰ
ਲਾਇਆ, ਪਹਿਲਾਂ ਨਹੀਂ ਪਤਾ ਸੀ
ਉਹ
ਪਤਾ ਲੱਗਿਆ ਨਾ, ਪਰ
ਹਾਂਜੀ।
ਬਾਅਦ ਚ ਲੱਗਾ ਵੀ ਇੱਥੋਂ ਦੀ ਸੇਵਾ ਸਾਨੂੰ ਕੋਈ ਸੰਸਥਾ ਕੇ ਦਾਨੀ ਸੱਜਣ ਨੇ ਵੀ ਲੱਖ ਰੁਪਇਆ ਦੇ ਕੇ ਗਏ ਸੀ ਡੀਜ਼ਲ ਵਾਸਤੇ,
ਉਹ ਪਰ ਆਏ ਨੇ ਚੌਥ ਤੇ ਉਹ ਪੰਜਾਹ ਹਜ਼ਾਰ ਰੁਪਇਆ ਦੇ ਗਏ ਨੇ।
ਅੱਛਾ ਜੀ।
ਤੇ ਲੱਖ ਰੁਪਏ ਦੇ ਕੇ ਗਏ ਸੀ ਤੇ ਉਹਨਾਂ ਨੂੰ ਪੁੱਛਿਆ ਤੇ ਉਹ ਕਹਿੰਦੇ ਸਾਨੂੰ ਤਾਂ ਕੋਈ ਆਇਆ ਨਹੀਂ ਉਦੋਂ ਨਵੀਂ ਗੱਟੀ ਤੋਂ, ਉਹਨਾਂ ਦੇ ਪੰਚਾਇਤ ਸਾਡੀ ਲੱਗ ਗਏ ਨਾ, ਤੇ ਉਹਨਾਂ ਇਹ ਸੋਚ ਕੇ ਤੇ ਫਿਰ ਇਹ ਟੈਂਟ ਇਸੇ ਕਰਨ ਇਹ ਲਾਇਆ ਸੀ ਆਪਨੇ ਇੱਥੇ ਇੱਥੇ ਹਾਂ
ਹੂੰ। ਠੀਕ ਹੈ ਜੀ। ਇਹ ਜ਼ਮੀਨਾਂ ਵਾਲਿਆਂ ਇਹ ਸਾਰੇ ਇਹਨਾਂ ਨੇ ਫਿਰ ਕਮੇਟੀ ਬਣਾ ਕੇ ਟੈਂਟ ਲਾਇਆ, ਮਤਲਬ ਵੀ ਕੋਈ ਵੀ ਬੰਦਾ ਜਿਹੜਾ ਕਰਨ ਆਉਂਦਾ ਨਾ,
ਹਾਂਜੀ ਹਾਂਜੀ ਹਾਂ
ਹਾਂਜੀ, ਵੀਡੀਓ ਬਣਾ।
ਸੇਵਾ ਕਰਨ ਆਉਂਦਾ ਹੈਗਾ, ਤੇ ਉਹ ਇਹਨਾਂ ਨੂੰ ਹੀ ਮਤਲਬ ਸੇਵਾ ਦਵੇ ਜਿਨ੍ਹਾਂ ਦੀਆਂ ਜ਼ਮੀਨਾਂ ਜ਼ਮੀਨਾਂ ਬਣਾਉਣ ਵਾਸਤੇ।
ਹਾਂਜੀ।
ਆਹ ਤੁਹਾਡੀਆਂ ਜ਼ਮੀਨਾਂ ਜੀ ਸਾਰੀਆਂ?
ਹਾਂਜੀ ਹਾਂਜੀ ਹਾਂਜੀ, ਆਹ ਜ਼ਮੀਨਾਂ ਤੋਂ ਉਹ ਜ਼ਮੀਨਾਂ ਲੁੜ ਗਈਆਂ ਜਿਹੜੇ ਆਪਾਂ ਵੇਖਣੇ ਨੇ ਅੱਗੇ, ਉਹ ਵੇਖ ਉਹ ਬਾਅਦ।
ਹੂੰ। ਆਹ ਤਾਂ ਬਾਈ ਆਹ ਤਾਂ ਚਲੋ ਫਸਲਾਂ ਬਰਬਾਦ ਹੋਈਆਂ ਹਨਾ।
ਹਾਂਜੀ, ਟੁੱਟ ਗਿਆ। ਹਾਂਜੀ, ਹਾਂ, ਇਹ ਤਾਂ ਫਸਲ ਉਹ ਜ਼ਮੀਨ ਵੀ ਬਰਬਾਦ ਹੋ ਗਈ ਨਾ ਸਰ।
ਆ ਜਾਓ ਬਾਪੂ ਜੀ, ਆ ਜਾਓ।
ਆਜੋ ਆਜੋ। ਇੱਥੋਂ ਦਾ ਚਲੋ ਫਸਲਾਂ ਸਾਰੀਆਂ ਬਰਬਾਦ ਹੋਈਆਂ ਪਿੱਛੇ, ਤੇ ਅੱਗੋਂ ਬਾਬਾ ਜੀ ਰੁੜਿਆ।
ਉਹ ਰੁੜਿਆ ਸਾਰਾ ਜੀ, ਉਹ ਖੇਤ ਹੈ ਜੀ।
ਅੱਛਾ।
ਉਹ ਤਾਰਾਂ ਹੀ ਤਾਰਾਂ ਵੀ ਟੁੱਟ ਗਈਆਂ।
ਝੋਨਾ ਤਾਂ ਹੋਣਾ ਹੀ ਹੋਣਾ ਸੀ ਨਾ, ਜ਼ਮੀਨ ਵੀ ਰੁੜ ਗਈ ਸਾਰੀ।
ਹੂੰ, ਅੱਛਾ, ਉਹ ਬਾਰਡਰ ਬਾਰਡਰ ਸੀਗਾ।
ਬਾਰਡਰ ਤਾਰ ਮੇਨ ਸੀ।
ਬਾਰਡਰ ਵੀ ਆ ਰੁੜ ਗਿਆ ਇੱਥੋਂ।
ਬਾਰਡਰ ਵੀ ਰੁੜ ਗਿਆ। ਉਹ ਰੇਤਾ ਇੱਥੋਂ ਇੱਥੋਂ ਚੱਕ ਕੇ ਉਧਰ
ਇਹ ਜੀ ਉਹ ਡੰਗਰ ਚਰਦੇ ਵੇ ਮੁਸਲਮਾਨਾਂ ਦੇ।
ਆਪਣੀ ਪੈਲੀ ਜ਼ਮੀਨਾਂ ਦਾ।
ਹੂੰ,
ਤਾਰ ਤਾਰ ਬੰਦੀ ਸਾਰੀ ਜ਼ੀਰੋ ਲਾਈਨ ਤੇ ਸਾਰੀ ਉਧਰ।
ਜ਼ੀਰੋ ਲਾਈਨ ਵੀ ਰੁੜ ਗਈ, ਇੱਥੇ ਜ਼ੀਰੋ ਲਾਈਨ ਸੀਗੀ ਆ ਜਿਹੜਾ ਟੋਆ।
ਹਾਂਜੀ, ਇਹ ਜਿਹਨੇ ਟੁੱਟਦਾ ਸ਼ਾਇਦ ਸ਼ਾਇਦ Ferozepur ਵੀ ਆਪਣਾ ਹਬੀਬ ਕੋਲ ਤੋਂ ਬੰਨ ਟੁੱਟ ਸਕਦਾ ਸੀ।
ਹੂੰ,
ਇਹ ਟੁੱਟਣ ਕਾਰਨ ਆ ਪਰਾਂ ਨੂੰ ਨਿਕਲ ਗਿਆ ਪਾਕਿਸਤਾਨ ਨੂੰ ਇਹ।
ਇਹ ਫਿਰ ਪਰੇ ਨੂੰ ਪਾਣੀ ਨਿਕਲ ਗਿਆ। ਹੂੰ ਹੂੰ
ਕਿਲੋ ਕਿਲੋਮੀਟਰ ਤੇ ਬੰਨ ਦੇ ਨਾਲ
ਤੇ ਯਾਰ ਦਰਿਆ ਇੱਥੋਂ ਵਗਦਾ ਕਿੰਨੀ ਦੂਰ ਆ?
ਉਹ ਤਾਂ ਦਰਿਆ ਕਾਫੀ ਦੂਰ ਹੈ ਇਧਰੋਂ
ਦਰਿਆ ਹੈ ਨਹੀਂ, ਦਰਿਆ ਦੇ ਪਿੱਛੇ ਉਹ ਉਧਰ ਹੈ ਟੈਂਡੀ ਵਾਲੇ ਪਾਸੇ।
ਅੱਛਾ।
ਟੈਂਡੀ ਵਾਲੇ ਕੰਨ
ਬਣ ਜਾਂਦਾ ਤਿੰਨ ਕਿਲੋਮੀਟਰ ਚਾਰ।
ਤੇ ਇਹ ਜਿਹੜਾ ਸੀ ਨਾ ਤੋੜ ਇੱਥੋਂ ਹੋਣ ਕਰਕੇ ਜਿਹੜਾ ਆਪਣਾ
ਹੂੰ
ਨੂੰ ਉੱਤੇ ਤੇ।
ਥੋੜਾ ਜਿਹਾ ਆ ਬਚਾਅ ਹੋ ਗਿਆ, ਨਹੀਂ ਤਾਂ ਆਪਣਾ ਜਿਹੜਾ Ferozepur ਨਹੀਂ ਏਰੀਆ ਇਹ ਉਹ ਹਬੀਬ ਕੱਲ ਤੁਸੀਂ ਵੇਖੀ ਵੀਡੀਓ ਵੇਖੀ ਹੋਊਗੀ, ਤੇ ਉਹ ਇਹਨੇ ਕਰਕੇ ਉਹ ਬਚ ਗਿਆ, ਨਹੀਂ ਤਾਂ ਉਹ ਨਹੀਂ ਤਾਂ ਉਹ ਨਹੀਂ ਬਚ ਸਕਦਾ ਸੀ, ਕਿੰਨਾ ਮਰਜ਼ੀ ਜ਼ੋਰ ਲਾ ਲੈਣ ਸੀਗਾ।
ਹੂੰ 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 ਹਾਂਜੀ ਹਾਂਜੀ ਹਾਂਜੀ, ਬਚਾਅ ਹੋ ਗਿਆ। ਆ ਜ਼ਮੀਨਾਂ 'ਚ ਸੀ, ਆਹ ਸਾਰੀਆਂ ਜ਼ਮੀਨਾਂ ਸੀ।
ਹਾਂ, ਜ਼ਮੀਨਾਂ ਸੀਗੀਆਂ ਇਹ ਤੇ ਅੱਜ ਜ਼ੀਰੋ ਲੈਣ ਹੈ ਤੇ ਅੱਗੇ ਉਹ ਪਾਕਿਸਤਾਨ ਆ ਜਾਣਾ ਤੇ
ਜ਼ਮੀਨਾਂ ਸੀ, ਇੱਥੇ ਝੋਨਾ ਲੱਗਾ ਹੋਇਆ।
ਹੂੰ, ਆ ਜ਼ੀਰੋ ਲੈਣਾ ਸਾਰੀ।
ਸਾਰਾ ਬੰਦ। ਹਾਂਜੀ ਹਾਂਜੀ, ਇਸ ਇਸ ਕਰਕੇ ਫਿਰ ਥੋੜ੍ਹੀ ਜਿਹਾ ਜ਼ਮੀਨਾਂ ਨਾਲ ਰੁੜ ਗਈਆਂ, ਉਹ ਬਹੁਤ ਦੂਰ ਤੱਕ ਸਾਡੇ ਵਿੱਚ ਕਈਆਂ ਵਿੱਚ ਟ੍ਰਾਂਸਫਰ ਚਲੇ ਗਿਆ।
ਕਿਵੇਂ ਖੱਡਾ ਵੱਜ ਗਿਆ ਵਿੱਚ।
ਝੋਨਾ ਵਧੀਆ ਹੁੰਦਾ ਸੀ,
ਝੋਨਾ ਬਹੁਤ ਵਧੀਆ
ਭਾਜੀ ਅੱਸੀ ਅੱਸੀ ਹਜ਼ਾਰ ਤੱਕ ਸਾਡਾ ਝੋਨਾ ਬਰਾਬਰ।
ਝੋਨਾ ਬਰਾਬਰ ਹੀ ਹੁੰਦਾ ਸੀ ਜਿੰਨਾ ਮਤਲਬ ਵਧੀਆ ਨਿਆਈਆਂ 'ਚ ਹੁੰਦਾ।
ਹਾਂਜੀ ਹਾਂਜੀ ਹਾਂਜੀ
ਆਹ ਦੇਖੋ, ਆਹ ਝੋਨੇ ਦੇ ਬੁੱਥੇ ਅਜੇ ਵੀ।
ਆ ਜ਼ਮੀਨ ਇਹਦੀ ਹੈ ਇਹ ਬਾਈ ਦੀ।
ਬਾਈ ਇਹਦਾ ਬੜਾ
ਹਾਂਜੀ ਮੇਰਾ ਹਾਂਜੀ।
ਆ ਬਾਕੀ
ਕਿੰਨੇ ਕਿੱਲੇ ਜ਼ਮੀਨ ਆ ਉੱਥੋਂ ਲੈ ਕੇ ਤੁਹਾਡੀ ਆਪ?
ਇਹ ਆਪਣੇ ਉੱਥੋਂ ਦੋ ਤੇ
ਇਹ ਤਾਂ ਆਪਣੇ ਕੋਲ ਬਹੁਤ ਉਹ ਪਿੰਡ ਤੱਕ ਜਾਣਾ, ਰੁੱਖ ਨੇ ਨਾ, ਉਹ ਰੁੱਖ ਤੋਂ ਉਹਰਾ ਚਾਲੀ ਕਰਮ ਤੇ ਬਾਰਡਰ ਅੱਗੇ ਆ ਜਾਂਦਾ, ਪਰਾ ਪਿੰਡ ਰਹਿ ਜਾਂਦਾ।
ਹਾਂਜੀ ਹਾਂਜੀ। ਅੱਛਾ, ਉਹ
ਜੀ ਆ ਜ਼ੀਰੋ
ਹਾਂ,
ਪਾਕਿਸਤਾਨੀ ਪਿੰਡ ਆ?
ਲਾਈਨ ਤੋਂ ਅੱਗੇ ਵੀ ਹੈ।
ਤੇ ਉਹ ਜਿਹੜਾ ਰੁੱਖ ਹੈ ਨਾ, ਉੱਥੋਂ ਪਾਣੀ ਨਿਕਲਦਾ ਸੀ।
ਅੱਛਾ ਜੀ।
ਉੱਥੋਂ ਸਤਲੁਜ ਦਾ ਪਾਣੀ ਇੱਧਰ
ਆਹ ਬੰਨ ਖੜਾ ਦੁੱਸੀ, ਉਹਦੇ ਨਾਲ
ਅੱਛਾ ਜੀ।
ਆਉਂਦਾ ਬਾਈ, ਇੱਧਰ ਹੋ ਕੇ ਹੀ ਨੂੰ
ਨਾਲ ਸੇਮ ਨਾਲ ਆਉਂਦਾ ਕੱਢਿਆ ਪਿਆ, ਸੇਮ ਨਾਲ ਨਾਲ ਲੱਗ ਕੇ ਫਿਰ ਇਹ ਬੰਨ ਦੇ ਨਾਲ ਦੁੱਸੀ ਤੇ ਆ ਪੈਂਦਾ।
ਅੱਛਾ ਜੀ।
ਇੱਕ ਮਿੰਟ, ਵਾਰੀ ਵਾਰੀ ਬਾਬੇ ਬੋਲਣ, ਬਾਬੇ ਬੋਲਣ।
ਇਹ ਹੁਣ ਸਾਡੇ ਹੁਣ ਹਾਲ ਨਾਲ ਇਹ ਪੈਲੀਆਂ ਜਿਹੜੀਆਂ ਸਾਰੀਆਂ ਬੇਰ ਬਰਬਾਦ ਹੋ ਗਈਆਂ ਨੇ।
ਠੀਕ ਹੈ ਜੀ।
ਉਹਦੇ ਵੀ ਰੇਤਾ ਬਹਿ ਗਿਆ ਬਾਰਡਰ ਤੇ ਵੀ, ਇੱਥੇ ਬਹਿ ਬਚਿਆ ਹੀ ਕੁਛ ਨਹੀਂ ਖਾਦਾ ਤਾਂ, ਤੇ ਨਾ ਕੋਈ ਸਰਕਾਰ ਦਾ ਦਿੱਤਾ ਹੀ ਕੁਛ ਨਹੀਂ।
ਹੂੰ,
ਜਨਤਾ ਨੇ ਮਾੜੀ ਦੀ ਸੇਵਾ ਕਿਹੜੀ ਕੀਤੀ, ਉਹ ਕੀਤੀ ਨੇ ਸਾਨੂੰ।
ਤੇ ਬਾਪੂ ਜੀ ਹੁਣ ਜ਼ਮੀਨਾਂ ਸੁੱਕ ਗਈਆਂ, ਹੁਣ ਇਹਦੇ 'ਚ ਟਰੈਕਟਰ ਚੱਲ ਸਕਦੇ।
ਹਾਂਜੀ, ਹੁਣ ਚੱਲ ਸਕਦੇ ਨੇ।
ਆਪਾਂ ਦੇਖੀਏ ਆ ਸਾਰੇ ਜਿਹੜੇ ਖੱਡੇ ਪਏ ਯਾਰ, ਦੱਸਿਓ ਬਾਈ।
ਹਾਂਜੀ ਭਾਜੀ, ਇਹ ਖੱਡੇ ਸਾਰੇ ਆਪਣੇ ਪਏ ਕਿਸਾਨਾਂ ਦੇ ਨੇ ਆਪਣੇ ਨਾਲ। ਮੇਰੀ ਆਪਦੀ ਜ਼ਮੀਨ ਇੱਥੇ ਆ, ਨਾਲ ਕਿੱਲਾ ਆ, ਤਾਏ ਕੀ ਆ, ਨਾਲ ਚਾਚੇ ਕੀ, ਇਧਰ ਨਾਲ ਲੈ ਗਏ
ਕਿਵੇਂ ਇੱਕ ਇੱਕ ਅੱਠ ਘਰ ਨੇ,
ਆਹ ਤਾਂ ਸਾਰਾ ਨਾਲਾ ਹੀ ਬਣ ਗਿਆ।
ਆ। ਹਾਂਜੀ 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 ਨਾਲਾ ਪਾਣੀ ਖੜ ਗਿਆ ਵਿੱਚ ਇੱਧਰ ਭਾਜੀ।
ਇਹ ਨਾਲਾ ਬਣ ਗਿਆ ਜੀ।
ਹੁਣ ਇਹ ਜ਼ਮੀਨ ਜੇ ਕਰਾ ਨਹੀਂ, ਹੁਣ ਨਹੀਂ ਪੈ ਰਿਹਾ, ਇਹ
ਇਹਦੇ 'ਚ ਪਾਣੀ ਹੁਣ ਪੈ ਰਿਹਾ ਕਿ ਨਹੀਂ?
ਹੁਣ ਤਾਂ ਬੰਦ ਹੋ ਛੱਡਿਆ ਨਾ।
ਪ- ਰੁਕ ਗਿਆ ਪਾਣੀ, ਪਿੱਛੇ ਕੱਟ ਗਿਆ।
ਅੱਛਾ, ਇਹ ਠੀਕ ਆ।
ਆਹ ਟਰਾਂਸਫਾਰਮ ਡਿੱਗਾ ਉਹ ਬਿਲ
ਹਾਂਜੀ,
ਉਹ ਟਰਾਂਸਫਾਰਮਰ ਹੈਗਾ ਡਿੱਗਾ,
ਪਿਆ।
ਆਹ ਵਾਲਾ
ਵਿੱਚ ਰੁੜ ਕੇ। ਹਾਂਜੀ ਹਾਂ
ਇਸ ਤਰ੍ਹਾਂ ਤੋੜ ਪੈਲੀ ਕਿੱਲਾ ਕਿੱਲਾ ਸਾਰਿਆਂ ਦੇ
ਇਹ ਮੋਟਰਾਂ ਸੀਗੀਆਂ ਇੱਥੇ।
ਹਾਂਜੀ ਹਾਂਜੀ ਪਿੱਛੇ
ਆ ਗਈ ਜ਼ਿਮੀਂਦਾਰਾਂ ਦੇ।
ਹੂੰ ਆ ਬਾਈ ਦਾ
ਉਹ ਜੀ ਉਹ ਜ਼ੀਰੋ ਲਾਈਨ ਤਾਰ ਖੜੀ ਹੈ ਆਪਣੀ, ਉਹ ਓਪੀ ਦੀ ਪੋਸਟ ਖੜੀ ਹੈ।
ਹੂੰ ਹੂੰ ਇਹ ਤਾਰ ਬਾਰਡਰ ਲਾਈਨ ਤੇ
ਹਾਂਜੀ, ਆ ਇੱਧਰ ਪਿੱਛੇ ਆ ਜਦੋਂ ਬੰਦ ਕਰ ਬਾਰਡਰ।
ਤੇ ਆ ਸਾਰਾ ਇਹਦਾ ਬ- ਦਰਿਆ ਹੀ ਬਣ ਗਿਆ ਜੀ।
ਹਾਂਜੀ ਭਾਜੀ, ਝੋਨਾ ਤਾਂ ਖਰਾਬ ਹੋਣਾ ਹੀ ਸੀ, ਨਾਲ ਜ਼ਮੀਨ ਵੀ
ਝੋਨਾ ਖਰਾਬ, ਹਾਂ
ਉਹ
ਖਰਾਬ ਹੋ ਗਈ।
ਜ਼ਮੀਨ।
ਹੁਣ ਭਾਜੀ ਇਹਨੂੰ
ਜੀ ਉਹ ਮੁਸਲਮਾਨ ਫਿਰ ਤਾਂ ਮਾਲ ਚਾਰਦਾ ਉੱਥੇ ਆਪਣੀ ਹੱਦ ਹੈ। ਨਹੀਂ ਗਿਆ ਨਹੀਂ।
ਅੱਛਾ ਜੀ।
ਉਹ ਉਹ ਉਹਨਾਂ ਦਾ ਏਰੀਆ।
ਉਹ ਥਾਂ ਇੱਥੋਂ ਉੱਥਾਂ ਤੇ ਉਹਨੇ ਖਾਣਾ ਝੋਨਾ ਆਪਣਾ ਤੋੜ ਹੀ ਖਰਾਬ ਹੈ।
ਹਾਂ, ਅੱਛਾ, ਉਹ ਪਾਰ ਵੀ ਝੋਨਾ ਸੀ ਨਾ
ਹਾਂ,
ਹਾਂਜੀ ਹਾਂਜੀ,
ਜ਼ੀਰੋ ਲਾਈਨ
ਉਹ ਬਾ
ਜ਼ਮੀਨ ਆਪਣੀ,
ਤੱਕ?
ਉਹ ਤੋੜ ਤੇ ਝੋਨਾ ਬਹੁਤ ਆ ਗਏ।
ਹਾਂਜੀ ਜੀ।
ਤੇ ਅੱਗੇ ਵੀ ਐਵੇਂ ਹੀ ਟੋਏ ਪੈ ਗਏ ਜੀ ਜ਼ੀਰੋ ਲਾਈਨ ਤੋਂ ਅੱਗੇ?
ਨਹੀਂ ਨਹੀਂ, ਅੱਗੇ ਅੱਗੇ ਘਾਟ ਇੱਥੋਂ ਹੀ ਟੋਇਆ ਪਿਆ ਜੀ, ਇੱਧਰ ਹੀ।
ਨਹੀਂ ਨਹੀਂ, ਅੱਗੇ ਅੱਗੇ ਜਾਣ ਹੀ ਨਹੀਂ ਦਿੱਤਾ ਨੇ ਜੀ।
ਅੱਛਾ।
ਇੱਕ
ਅੱਗੇ ਦੇਖਣ ਨਹੀਂ ਗਏ।
ਇਹ ਇੱਥੇ ਹੀ ਅੱਗੇ।
ਕਿਲੋਮੀਟਰ ਤੇ ਐਂ ਪੈ ਗਿਆ ਟੋਏ ਤੇ ਬਾਕੀ ਸੱਤਰ ਫੁੱਟ ਚੜਾਈ ਚ ਹੋ ਗਿਆ। ਇਹ ਇਹ
ਹੂੰ
ਬਾਕੀ ਅੱਗੇ ਥੋੜਾ ਜਾਣ ਦਿੰਦੇ, ਘੱਟ ਜਾਣ ਦਿੰਦੇ ਆ ਨਾ, ਰਸਤਾ ਨਹੀਂ ਹੈਗਾ।
ਅਸੀਂ ਇਹ ਸਹਿਮਤ ਚਾਹਣੇ ਵੀ ਕੋਈ
ਸਾਨੂੰ ਡੀਜ਼ਲ
ਅਜੇ ਜੀ ਜਦੋਂ ਦਾ ਪਾਣੀ
ਸਹਾਇਤਾ ਸਾਨੂੰ ਮਿਲ ਜਾਵੇ
ਮਿਲ ਜਾਏ, ਸਾਨੂੰ ਮਿੱਟੀ
ਆਇਆ ਨਾ, ਤਾਰਾਂ ਤੋਂ ਬਾਹਰ
ਡੀ-
ਵਾਹਣ ਵਾਸਤੇ ਵੀ ਇਹ ਹੋ ਜਾਏ।
ਸਾਨੂੰ ਜਾਣ ਨਹੀਂ ਦਿੱਤਾ ਨੇ ਜੀ।
ਹੂੰ
ਅਜੇ ਕਦੇ ਜਾਣੇ ਤੇ ਉਹਦੇ ਅੱਜ ਨਹੀਂ ਭਲਕੇ।
ਰਸਤਾ ਬਣੂਗਾ ਤੇ ਫਿਰ ਹੀ।
ਇਹ ਬਾਈ ਹੁਣ ਆਪਾਂ ਨੂੰ ਕੀ ਜ਼ਰੂਰਤ ਕੀ ਚੀਜ਼ ਦੀ ਆ?
ਇਹ ਭਾਜੀ ਸਾਨੂੰ ਕੋਈ ਦਾਨੀ ਸੱਜਣ ਡੀਜ਼ਲ ਜਿਵੇਂ ਮਿਲ ਜਾਏ ਸਾਨੂੰ ਵਾਹਣ ਵਾਸਤੇ, ਮਿੱਟੀ ਜਿਵੇਂ ਆ ਟਰੈਕਟਰ ਚਲਾਉਣ ਵਾਸਤੇ ਸਾਡੇ ਕੋਲ ਤੁਹਾਨੂੰ ਡੀਜ਼ਲ ਮਿਲੇਗਾ ਨਹੀਂ।
ਡੀਜ਼ਲ ਦੇ ਦੇਣ ਕੋਈ ਇੱਥੇ ਸਰ- ਸੇਵਾ ਦੇ ਜਾਣ।
ਟਰੈਕਟਰਾਂ ਦੀ ਵੀ ਲੋੜ ਆ।
ਟਰੈਕਟਰਾਂ ਦੀ ਇਹ ਲੋੜ ਹੈ, ਕਰ ਸਕਦਾ ਸੇਵਾ ਕਰ ਸਕਦਾ ਕੋਈ, ਤੇ ਸਾਨੂੰ ਡੀਜ਼ਲ ਦੀ ਜ਼ਿਆਦਾ ਲੋੜ ਹੈ, ਉਹ ਰਾਸ਼ਨ ਪਾਣੀ ਦੀ ਸਾਨੂੰ ਕੋਈ ਲੋੜ ਨਹੀਂ।
ਹੂੰ ਕੋਈ ਲੋੜ ਨਹੀਂ। ਐਡਰੈਸ ਹੈ ਆਪਣਾ?
ਹਾਂਜੀ ਭਾਜੀ, ਐਡਰੈਸ ਇਹ ਪਿੰਡ ਗੱਟੀ ਰਾਜੋਕੇ।
ਹੂੰ
ਹਾਂਜੀ, ਮੇਰਾ ਨਾਮ ਬਲਵਿੰਦਰ ਸਿੰਘ ਹੈ ਤੇ ਫੋਨ ਨੰਬਰ ਚੁਰਾਨਵੇਂ ਛੇ ਤਰਤਾਲੀ ਸਤਾਹਠ ਜ਼ੀਰੋ ਅੱਸੀ।
ਫੋਨ ਨੰਬਰ ਕਿੰਨਾ? ਇਹ ਬਾਈ ਹੁਣਾਂ ਦੀਆਂ ਜ਼ਮੀਨਾਂ। ਬਾਪੂ ਜੀ, ਇਹ ਹੁਣ ਆਪਾਂ ਨੂੰ ਇਹ ਲੋੜ ਹੀ ਆ ਡੀਜ਼ਲ ਤੇ ਟਰੈਕਟਰਾਂ ਦੀ ਵੀ ਲੋੜ ਆ ਬਾਪੂ,
ਹਾਂਜੀ ਹਾਂਜੀ, ਬਾਪੂ ਦੇ
ਟਰੈਕਟਰਾਂ ਦੀ ਲੋੜ ਹੈ ਜੀ ਤੇ ਡੀਜ਼ਲ ਦੀ ਲੋੜ ਹੈ ਤੇ
ਟਰੈਕ ਦੀ ਲੋੜ ਬਣੀ ਹੈ ਜੀ।
ਤੇ ਅਗਰ ਡੀਏਪੀ।
ਅਗਾਂਹ ਬੀ ਹੈ ਵੀ ਪੀ ਵੀ ਮਿਲਣੀ ਚਾਹੀਦੀ ਤੇ ਦਾਣੇ ਤੋਂ ਵੀ ਬੀ ਵੀ ਮਿਲਣਾ ਚਾਹੀਦਾ।
ਕਿਉਂਕਿ ਟਰੈਕਟਰਾਂ ਦੀ ਤਾਂ ਲੋੜ ਆ
ਕਿਉਂ ਦਾ
ਹਾਂਜੀ
ਬਾਪੂ, ਪਤਾ ਕੀ ਆ, ਇਹ ਕਣਕ ਨੂੰ ਰਹਿ ਗਿਆ ਥੋੜਾ ਟਾਈਮ,
ਹਾਂਜੀ ਹਾਂਜੀ
ਹਾਂਜੀ
ਹਾਂਜੀ ਹਾਂਜੀ
ਤੇ ਜੇ ਆਪਾਂ ਇੱਕ ਦੋ ਟਰੈਕਟਰ ਨਾਲ ਫਿਰ ਤਾਂ ਇਹ ਬੰਨੀ ਨਹੀਂ।
ਨਹੀਂ ਬਣਨੀ ਭਾਜੀ।
ਇਹ ਤਾਂ ਮਿੱਟੀ ਵੀ ਚਾਹੀਦੀ ਆ
ਨਾ ਨਾ,
ਹਾਂਜੀ ਹਾਂਜੀ,
ਇੱਥੇ,
ਮਿੱਟੀ ਚਾਹੀਦੀ।
ਬਿਲਕੁਲ।
ਚਾਹੀਦੀ ਮਿੱਟੀ, ਚਾਹੀਦੀ ਮਿੱਟੀ ਪੁੱਛ ਲਈ ਅਸੀਂ ਭਾਜੀ
ਚਾਹੀਦੀ ਆ ਨਾ।
ਮਿੱਟੀ ਬੜੀ।
ਅੱਛਾ ਜੀ,
ਤੇ ਡੀਐਲ। ਹਾਂਜੀ, ਹਜ਼ਾਰੇ ਵਿੱਚੋਂ ਹੀ ਪੁੱਛੀ ਕਿਸੇ ਬੰਦੇ ਨੇ।
ਅੱਛਾ, ਵੀ ਜ਼ਿਆਦੀ ਦੂਰੋਂ ਨਹੀਂ, ਇੱਥੋਂ ਨੇੜਿਓਂ।
ਹਾਂਜੀ, ਨੇੜੋਂ ਨੇੜੋਂ ਟਰੈਕਟਰ ਲਾ ਕੇ ਨਾਲ ਅੱਜ
ਹੂੰ
ਇਹ ਵੀ ਪੂਰਾ ਲੈ।
ਜੇਸੀਬੀ ਪਿੱਛੇ ਮੰਗਾ ਲਈ ਸੀ।
ਇਹਦਾ ਜਿੰਨੇ ਵੱਧ ਟਰੈਕਟਰ ਹੋਣਗੇ ਉਹਨਾਂ ਕੰਮ ਛੇਤੀ
ਹਾਂਜੀ ਹਾਂਜੀ,
ਉਹਨਾਂ ਉਹਨਾਂ ਛੇਤੀ ਨਿਬੜੇਗਾ।
ਨਿਬੜੂ। ਇੱਥੇ ਵੱਧ ਤੋਂ ਵੱਧ ਸੇਵਾਦਾਰਾਂ ਦੀ ਲੋੜ ਹੈਗੀ ਆ। ਇਹ ਜਿੰਨੇ ਵੀ ਜ਼ਮੀਨ ਆ ਆਪਣੇ ਹਨਾ, ਤੇ ਇਹ ਬਾਈ ਹੁਣਾਂ ਦੇ ਪਿੰਡ ਗੱਟੀ ਰਾਜੋਕੇ ਦੀ ਇਹ ਸੈੱਟ ਹੋ ਜੂਗੀ।
ਗੱਟੀ ਰਾਜੋਕੇ।
ਇਹ ਕਣਕਾਂ ਬੀਜ ਲੈਣਗੇ ਵਿਚਾਰੇ। ਇਹਨਾਂ ਨੇ ਉਹ ਟੈਂਟ ਲਾਇਆ, ਤੁਹਾਨੂੰ ਦਿਖਾਇਆ, ਇਸੇ ਕਰਕੇ ਵੀ ਕੋਈ ਹੋਰ ਨਾ ਇਹਨਾਂ ਦੀ ਜਿਹੜੀ ਮਦਦ ਆਉਂਦੀ ਆ, ਕੋਈ ਹੋਰ ਨਾ ਲੈ ਜੇ।
ਇਹ ਅੱਗੇ ਮੱਤ ਹੱਥ ਲੈ ਗਏ ਨਾ ਇੱਕ ਦੋ ਵਾਰੀ ਤਾਂ ਕਰਕੇ ਜੀ।
ਹੂੰ ਉਹ ਉਥੋਂ ਅੱਗੇ ਜ਼ਮੀਨਾਂ ਸਹੀ ਆ ਹਨਾ ਬਾਈ?
ਆਹ ਆ ਇੱਥੇ ਹੀ ਪਿਆ।
ਹਾਂ।
ਹਾਂ, ਇੱਥੋਂ ਕਿਲੋਮੀਟਰ ਲਾਮ ਹੋ ਗਈ
ਹੂੰ
ਭਾਜੀ, ਜੇ ਵਿੱਚ ਜ਼ਮੀਨ ਮਿੱਟੀ ਆਪਾਂ ਇਹੋ ਵਾਹੁਣੇ ਆ ਤੇ ਪ- ਸੁੱਟਣੇ ਦੇ ਵਿੱਚ ਤੇ ਫਿਰ ਅਮ,
ਸੱਤਰ ਫੁੱਟ ਚੌੜਾਈ। ਬਾਕੀ
ਫਿਰ ਤਾਂ ਬਾਈ ਦਰਿਆ ਹੋ ਜੂ।
ਉੱਪਰ। ਹਾਂਜੀ ਹਾਂਜੀ, ਇਹਦਾ ਭਾਜੀ ਉਹਨਾਂ
ਆ ਦੇ ਮੇਰੇ
ਬਹੁਤ ਨੀਵੀਂ ਹੋ ਜਾਣੀ।
ਮੇਰੇ ਦਾ ਦੇ ਆਦਾ ਖੇਤ ਦਾ ਵਿੱਚੋਂ।
ਚਿਰ ਕਣਕ ਵੀ ਨਹੀਂ ਆਪਾਂ ਚੱਕ ਸਕਦੇ, ਕੋਈ ਮੇਲ
ਹੂੰ
ਸਰ, ਆਪਣਾ ਉਹ ਜੋ ਕਿੱਲਾ ਦਾ ਤਾਰਾਂ ਦੇ ਲਾਗੇ ਦਿ- ਦਿਸਦਾ ਰਿਹਾ ਨਾ, ਇਸ ਤਰ੍ਹਾਂ ਖੱਡਾ ਤੋੜ ਵੱਜ ਗਏ ਨੇ, ਕਿਵੇਂ ਤੋੜ ਆਪਣੇ ਤਾਰਾਂ ਤੇ ਲੱਗ ਤੱਕ।
ਕਣਕ ਦੀ ਹੈ ਇਹਦਾ।
ਤਾਰਾਂ ਤੱਕ ਤਾਂ ਫ- ਤੋੜ ਖੱਡਾ ਹੈਗਾ, ਅੱਗੇ ਬਚਿਆ ਹਨਾ।
ਹਾਂਜੀ ਹਾਂਜੀ,
ਨਹੀਂ, ਅੱਗੇ ਵੀ ਹੈਗਾ ਦੋ ਕਿੱਲੇ।
ਅੱਗੇ ਵੀ ਹੈ ਤੋ
ਅੱਗੇ ਹੈਗਾ ਭਾਜੀ,
ਉਹ ਟਰਾਂਸਫਾਰਮ
ਜ਼ੀਰੋ ਲਾਈਨ।
ਉਹ ਪਿੱਛੇ ਉੱਥੇ ਦਿਸਦਾ ਹੈ।
ਆਪਣਾ ਜੀ?
ਉਹ
ਉਹ ਆਪਣੇ ਆਪਣੇ
ਆਪਣਾ ਨਹੀਂ, ਇੱਥੋਂ ਦਿਸ ਰਹੇ ਬਾਈ, ਕੋਈ ਨਾ।
ਇੰਡੀਆ ਦਾ ਹੈ।
ਉਹ ਟਰਾਂਸਫਾਰਮ ਆਪਣੇ ਆ ਬਾਈ ਕਹਿੰਦੇ।
ਹਾਂਜੀ।
ਤੇ ਉਹ ਤੋਂ ਅੱਗੇ ਜ਼ੀਰੋ ਲਾਈਨ ਤੱਕ ਆਪਣੀਆਂ ਜ਼ਮੀਨਾਂ, ਉਹ ਮੋਟਰ ਵੀ ਆਪਣੀਆਂ ਨਾ?
ਹਾਂਜੀ ਹਾਂਜੀ, ਮੋਟਰ ਵੀ ਆਪਣੀ ਹੈ।
ਠੀਕ ਹੈ ਜੀ, ਠੀਕ ਹੈ।
ਡੰਗਰ ਨਾਲ ਦੇ ਚਰਦੇ ਫਿਰਦੇ ਨੇ ਅੱਗੇ ਅੱਗੇ, ਤੈਨੂੰ ਦਿਖਾਇਆ ਜ਼ਿਮੀਂਦਾਰ ਨਾਲ।
ਹਾਂ, ਪਸ਼ੂ ਚਰਦੇ ਆ।
ਉਹ ਬੰਦਾ ਖੜਾ ਡੀਜ਼ਲ ਲੈਣ ਦੇ।
ਉਹ ਤਾਂ ਪਾਕਿਸਤਾਨ ਦੇ ਆ ਜੀ।
ਹਾਂ, ਉਹ ਉੱਪਰ ਡੀਜ਼ਲ ਲੈਣ ਦੇ ਚਰਦੇ ਪਏ ਨੇ ਜੀ।
ਠੀਕ ਹੈ ਜੀ। ਅੱਗੇ ਬਾਈ ਅ, ਬਾਪੂ ਜੀ, ਅੱਗੇ ਪਿੰਡ ਕਿਹੜਾ ਉਹਨਾਂ ਦਾ ਪਾਕਿਸਤਾਨ?
ਅੱਗੇ ਆਕੂ ਵਾਲਾ ਇੱਕ ਭਿੱਖੀ ਪਿੰਡ ਹੈ।
ਭਿੱਖੀ।
ਤੇ ਆਹ ਗੰਡਾ ਪਿੰਡ ਇੱਧਰ ਜਿੱਧਰ ਨੂੰ ਪਾਣੀ ਟੁੱਟਾ।
ਹਾਂਜੀ, ਇਹ
ਇਹ ਗੰਡਾ ਸਿੰਘ ਵਾਲਾ।
ਗੰਡਾ ਸਿੰਘ ਵਾਲਾ ਇੱਧਰ ਨਾਲ ਹੀ।
ਠੀਕ ਠੀਕ ਹੈ ਜੀ, ਠੀਕ ਹੈ। ਆਹ ਜ਼ਮੀਨਾਂ ਦੇਖੋ ਕਿੰਨੀਆਂ ਵਧੀਆ ਸੀਗੀਆਂ, ਪੂਰਾ ਇਹ ਚੀਕਣੀ ਜ- ਮਿੱਟੀ ਸੀ ਹਨਾ ਯਾਰ।
ਇਹ ਜੀ ਸਾਨੂੰ ਨਾ ਜਿਆਦਾ ਸੱਠ ਬਾਹਠ
ਪਾਣੀ ਟੁੱਟਣ ਕਾਰਨ ਨਾਲ ਰੁੜ ਗਿਆ, ਇੱਥੋਂ ਆ ਬੰਨ ਟੁੱਟ ਗਿਆ ਸਰਹੱਦੀ।
ਆਹ ਦੇਖੋ। ਹੂੰ।
ਉਹ ਫਿਰ ਤਬਾਦਲੇ ਲੈਣਗੇ, ਭਗਤਾਂ ਦੀ ਸਮਾਧ ਦੀ ਲਈ ਨੇ ਥਾਂ ਇਹ, ਫਿਰ ਹੰਤ ਤਬਾਦਲੇ ਉੱਤੇ ਕਣਕਾਂ ਸਾਡੀਆਂ ਪੱਕੀਆਂ ਪਕਾਈਆਂ ਛੱਡ ਕੇ ਆਉਣੀਆਂ ਪਈਆਂ। ਇੱਥੇ ਬਹੁਤ ਜੰਗਲ ਹੈਗਾ ਆ ਤੇ ਗਵਰਨਮੈਂਟ ਤਹਿਸੀਲਦਾਰਾਂ ਦਾ ਸਾਡੀ ਮਦਦ ਕਰਦਾ,
ਜਦੋਂ ਪੈਲੀ
ਹੂੰ।
ਸੌ ਰੁਪਈਆ ਦਿੰਦਾ ਕਿੱਲੇ ਦੀ, ਜੇ ਖਰਚਾ ਪਈ ਤੁਸੀਂ ਚ- ਕਰੋ ਆਦਾ ਕਾਰੋਬਾਰ।
ਠੀਕ ਹੈ ਜੀ।
ਤੇ ਬਹੁਤ ਵੱਡੇ ਜਾਲੇ ਗਏ ਆ, ਸੱਪ ਹੁੰਦੇ ਆ, ਜਨਾਵਰ ਬਹੁਤ ਹੁੰਦੇ ਜੀ, ਵੀ ਡਰਦਾ ਦਿਨੇ ਵੀ।
ਹੂੰ।
ਤੇ ਜੇ ਗਵਰਨਮੈਂਟ ਕਹੀ ਅੱਜ ਸਾਨੂੰ ਮਾਲਕੀ ਵੀ ਨਹੀਂ ਬਣਾ ਚੁੱਕੇ ਤੇ ਗਵਰਨਮੈਂਟ ਉਹਦਾ ਕਹਿੰਦੀ ਤੁਹਾਨੂੰ ਮਾਲਕ ਕਰਾਂਗੇ, ਤੁਸੀਂ ਬਹੁ।
ਹੂੰ। ਹੂੰ। ਹੂੰ।
ਅੱਜ ਤੱਕ ਉਹਨਾਂ ਮਾਲਕੀ ਨਹੀਂ ਬਣਾ ਤੇ ਅਸੀਂ ਬੇ ਮਾਲਕੀ ਲਗੇ ਫਿਰਨੇ।
ਹੂੰ।
ਤੇ ਹੁਣ ਮਾਜਬੇ ਮੁਝੇ ਮਾਲਕੀ ਹੋਵੇ ਤਾਂ ਸਾਨੂੰ ਕੁਝ ਮਿਲੇ।
ਹਾਂ, ਹੁਣ ਮਾਜਵੇ ਤਾਂ ਬਾਅਦ ਦੀ ਗੱਲ ਆ ਨਾ ਬਾਈ, ਉਹ ਤਾਂ ਮਿਲਣ ਨਾ ਮਿਲਣ।
ਹਾਂ, ਤੇ ਹੁਣ ਸਾਨੂੰ ਤਾਂ ਮਾਲਕੀ ਦੀ ਚਾਹੀਦੀ।
ਇਹ ਇਹ ਬਾਪੂ ਜੀ ਇੱਕ ਤੁਹਾਡੀ ਕਿਸਾਨ ਬਚਾਓ ਮੋਰਚਾ, ਇਹ ਤੁਹਾਡਾ ਆਪਣਾ ਪਿੰਡ ਦਾ ਜੀ?
ਹਾਂਜੀ ਹਾਂਜੀ।
ਮੈਂਬਰ, ਹਾਂਜੀ, ਪਿੰਡ ਦੇ ਜੀ।
ਪਿੰਡ ਜੀ।
ਪਿੰਡ ਦਾ ਮੋਰਚਾ।
ਹਾਂਜੀ।
ਠੀਕ ਹੈ ਜੀ। ਇਹ ਕਿਸਾਨ ਬਚਾਓ ਮੋਰਚਾ, ਸਹੀ ਗੱਲ ਆ। ਇਹ ਬਾਈ ਹੋਣਾ, ਬਾਬੇ ਹੋਣਾ, ਸਾਰਿਆਂ ਨੇ ਮੋਰਚਾ ਬਣਾਇਆ ਵੀ ਇਹ ਜ਼ਮੀਨਾਂ ਨੂੰ ਬਚਾਇਆ ਜਾਵੇ, ਨਹੀਂ ਤਾਂ ਇਹ ਪੱਕਾ ਦਰਿਆ ਬਣ ਜੂਗੇ, ਨਾਲੇ ਬਣ ਜੂਗੇ। ਤੇ ਇੱਥੇ ਜਿਵੇਂ ਤੁਹਾਨੂੰ ਦੱਸਿਆ ਟਰੈਕਟਰਾਂ ਦੀ, ਡੀਜ਼ਲ ਦੀ, ਮਿੱਟੀ ਬਾਈ ਕਹਿੰਦੇ ਅਸੀਂ ਪੁੱਛੀ ਹੈਗੀ ਆ ਨੇੜਿਓਂ, ਕਿਉਂਕਿ ਦੂਰੋਂ ਮਿੱਟੀ ਨਹੀਂ ਤੇ ਲੋੜ ਆ ਤੇ ਜਲਦੀ ਤੋਂ ਜਲਦੀ, ਕਿਉਂਕਿ ਕਣਕ ਫੇਰ ਹੀ ਬੀਜੀ ਜਾਊਗੀ। ਸਾਰਿਆਂ ਦਾ ਧੰਨਵਾਦ ਹੋਊਗਾ ਯਾਰ ਜਿਹੜੇ ਜਿਹੜੇ ਮਦਦ ਕਰਨਗੇ। ਇਹ ਜ਼ਮੀਨਾਂ ਤਾਂ ਬਹੁਤ ਆ ਬਾਬਾ ਹਨਾ, ਜ਼ਮੀਨਾਂ ਤਾਂ ਬਹੁਤ ਕਿੱਲੇ ਹੋਊਗੇ। ਆਹ ਪਸ਼ੂ ਆਪਣੇ ਹੀ ਆ?
ਹਾਂਜੀ, ਇਹ ਆਪਣੇ।
ਇਹ ਆਪਣੀ, ਠੀਕ ਹੈ ਜੀ। ਇਹ ਟੈਂਟ ਇਹਨਾਂ ਨੂੰ ਪੱਕਾ ਹੀ ਲਾਉਣਾ ਪਿਆ।
ਹਾਂਜੀ।
ਹਾਂ।
ਜੇ ਤੁਸੀਂ ਅੱਗੇ ਜਾ ਸਕਦੇ, ਤੁਹਾਨੂੰ ਬਾਰਡਰ ਵਿਖਾ ਦਿਆਂਗੇ।
ਇਹਨਾਂ ਦੀ ਪਿਆਲੀ
ਅੱਗੇ ਜਾ ਸਕਦੇ।
ਅੱਛਾ, ਬਾਰਡਰ ਤੋਂ ਪਾਰ ਆ ਜੀ?
ਹਾਂਜੀ।
ਪਰ ਬਾਹਰ ਬਾਪੂ ਆਪਾਂ ਨੂੰ ਜਾਣ ਨਹੀਂ ਦੇਣਾ।
ਨਹੀਂ ਨਹੀਂ, ਮੈਂ ਅੱਗੇ ਤਾਰ ਤੀਕਣ ਜਾਣਾ, ਜਾ ਸਕਦੇ ਆਪਾਂ।
ਅੱਛਾ ਜੀ।
ਆਪਣੀ ਇੱਧਰ ਆ ਜਾਂਦਾ ਤੋੜਦਾ ਆਪਣੇ ਏਰੀਆ ਨੂੰ, ਬਹੁਤ ਅੱਗੇ ਟੇਨੀਅਲ ਤੱਕ ਆ ਜਾਂਦਾ ਇੱਧਰ ਆਪਣਾ।
ਠੀਕ ਠੀਕ ਹੈ।
ਚੱਲੇ
ਜਿੱਥੇ ਬੰਨ ਟੁੱਟਾ ਇਹਨਾਂ ਦੇ।
ਅੱਛਾ ਜੀ।
ਹਾਂਜੀ, ਨਾਲ ਅੱਗੋਂ।
ਤੁਸੀਂ ਤੁਹਾਡੇ ਵੀ ਇਹ ਪੰਜਾਬ ਬਚਾਓ ਮੋਰਚਾ ਲੱਗਿਆ?
ਹਾਂ, ਇਹ ਫਿਰ ਅਸੀਂ ਜਾਈਦਾ ਧਰਨਾ ਧੁਰਨਾ ਤੇ ਵੀ ਕੁਝ ਮਿਲ ਜਾਏ।
ਠੀਕ ਹੈ ਬਾਈ, ਹੋ- ਕੀ ਹੁਣ ਹੁਣ ਕੀ ਤੁਹਾਨੂੰ ਕਾਹਦੀ ਲੋੜ ਹੈ?
ਚਾਲੀ ਫੁੱਟ ਹੋ ਗਈ, ਇੱਕੋ ਕੀ ਜ਼ਮੀਨ ਕਿੱਲਾ ਸੀ ਮੇਰੀ।
ਉਹ ਵੀ ਹੈਗੀ ਤਾਂ ਮਾਲਕੀ ਏ, ਪਰ ਚਲ ਗਈ, ਹੁਣ ਕੀ ਕਰਨਾ?
ਹੂੰ ਨਾਲਾ ਬਣ ਗਿਆ।
ਨਾਲਾ ਬਣ ਗਿਆ।
ਨਹੀਂ, ਉਹ ਹੁਣ ਆਪਾਂ ਪੂਰਨਾ ਨਾ।
ਪੂਰ ਦੇ ਬੜੀ ਫਿਰ ਤਾਂ ਮਿਹਰਬਾਨੀ।
ਹਾਂ, ਉਹ ਆਪਾਂ ਪੂਰਨਾ ਯਾਰ, ਆਪਾਂ ਸਾਰੇ ਕਿਸਾਨਾਂ ਭਾਈਆਂ ਨੂੰ ਜਿਹੜੇ ਵੀ ਸੇਵਾਦਾਰ ਹੈਗੇ ਟਰੈਕਟਰ ਲੈ ਕੇ ਆਉਣ, ਫਿਰ ਕੁਛ ਨਹੀਂ, ਉਹ ਤਾਂ ਮੇਰੇ ਹਿਸਾਬ ਨਾਲ ਇੱਕ ਦਿਨ ਚ ਆ।
ਹਾਂਜੀ।
ਹਨਾ, ਜੇ ਵੀਹ ਟਰੈਕਟਰ ਆ ਜਾਣ ਤੇ ਉਹ ਦੋ ਦਿਨ ਲੱਗਣਗੇ ਵੱਧ ਤੋਂ ਵੱਧ।
ਚਾਲੀ ਫੁੱਟ ਡੂੰਘਾਈ।
ਹਾਂ ਹਾਂ, ਟਰੈਕਟਰ ਤੇ ਡੀਜ਼ਲ ਲੈ ਕੇ ਆਉਣ, ਮਿੱਟੀ ਮੁੱਟੀ ਦਾ ਅਰੇਂਜਮੈਂਟ ਇਹ ਬਾਈ ਹੁਣੀ ਕਹਿੰਦੇ ਅਸੀਂ ਕਰਿਆ ਹੈਗਾ।
ਹਾਂ, ਤੀਹ ਚਾਲੀ ਫੁੱਟ ਡੂੰਘਾ। ਕਰ ਰਿਹਾ।
ਹਾਂ।
ਜੇਸੀਬੀ।
ਫਿਰ ਠੀਕ ਹੈ।
ਠੀਕ ਹੈ, ਇਹ ਸਾਰੀ ਇਹੋ ਹੀ ਮੰਗ ਹੈਗੀ ਏ ਕਿਸਾਨ ਭਰਾਵਾਂ ਦੀ, ਕਿਉਂਕਿ ਗਰੀਬ ਆ ਸਾਰੇ।
ਹਾਂਜੀ, ਰਾਸ਼ਨ ਵੀ ਨਹੀਂ ਚਾਹੀਦਾ ਸਾਨੂੰ ਸਾਨੂੰ ਸਾਡੀ ਜ਼ਮੀਨਾਂ ਬੀਜਣ ਯੋਗ ਹੋ ਜਾਏ, ਕਿਉਂਕਿ ਸਾਨੂੰ ਕਣਕ ਤੇ ਮੇਨ ਦੇ ਸਾਨੂੰ ਤਾਂ।
ਠੀਕ ਹੈ। ਠੀਕ ਹੈ ਜੀ, ਠੀਕ ਹੈ।
ਉਹਨਾਂ ਦਾ ਕਿਹਾ ਨਾਲ ਜ਼ਮੀਨ ਵੀ ਰੁੜ ਗਈ।
ਸਾਨੂੰ ਕੁਛ ਰਾਸ਼ਨ ਨਾ ਦੇਣ, ਸਾਨੂੰ ਤਾਂ ਜ਼ਮੀਨ ਸਾਡੀ ਪੱਧਰ ਕਰਕੇ ਮਿਲ ਜਾਵੇ, ਅਸੀਂ ਬੜਾ ਧੰਨਵਾਦ ਉਹਨਾਂ ਦਾ, ਸ਼ੁਕਰ ਕਰਾਂਗੇ।
ਸਹੀ ਗੱਲ ਆ ਬਾਈ।
ਦੁਆਵਾਂ ਦੇਵਾਂਗੇ।
ਸਹੀ ਗੱਲ ਆ। ਸਾਰੀਆਂ ਜ਼ਮੀਨਾਂ ਤਾਂ ਚਲੋ ਆ ਦੇਖੋ ਝੋਨੇ ਬਾਈ, ਕਈ ਵਾਰ ਕਈ ਲੋਕ ਕਹਿੰਦੇ ਆ ਝੋਨਾ ਨਿਕਲ ਆਊਗਾ ਯਾਰ, ਇਹ ਤਾਂ ਇਹ ਤਾਂ ਮੈਨੂੰ ਲੱਗਦਾ ਵੀ ਇਹ- ਇਹਨੂੰ ਸਾੜਨਾ ਵੀ ਔਖਾ ਗਾ।
ਸਾੜਨਾ ਛੱਡ ਕੇ ਵਢੇਣਾ ਬਹੁਤ ਮੁਸ਼ਕਲ ਹੈ।
ਕੁਝ ਨਹੀਂ ਇਹਦੇ ਵਿੱਚ ਤੇ ਹੈਗਾ।
ਸਾੜਨ ਤਾਂ ਸਰਕਾਰ ਨਹੀਂ ਦਿੰਦੀ ਤੇ ਇਹ ਬਾਇਆ ਚਾਰ ਵਾਰ ਬ-
ਇਹ ਤਵੀਆਂ ਮਾਰ ਮਾਰ ਡੀਜ਼ਲ ਖਤਮ ਹੋਣਾ ਇਹਦੇ ਤੇ।
ਹੂੰ
ਕਿਉਂ ਕਣਕ ਬਿਜਾਈ ਬੜੀ ਔਖੀ।
ਬੜੀ ਔਖੀ ਹੋਣੀ।
ਆ ਮੋਟਰ ਆ ਜੀ ਬਾਈਆਂ ਦੀ, ਬਾਬੇ ਹੁਣੀ ਬੈਠੇ ਆ। ਇਹ ਸਾਰੀਆਂ ਜ਼ਮੀਨਾਂ ਆਲੇ ਦੁਆਲੇ ਸਾਰਾ। ਸਤਿ ਸ਼੍ਰੀ ਅਕਾਲ ਜੀ। ਇਹ ਬਾਈ ਆ ਗਏ, ਤੁਸੀਂ ਕਮੇਟੀ ਮੈਂਬਰ ਹੋ ਬਾਈ?
ਹਾਂਜੀ, ਉਹ ਸਾਡਾ ਬੈਨਰ ਵਿੱਚ ਪਾ ਦੇ।
ਠੀਕ ਹੈ ਜੀ।
ਪਾ ਤਾਂ ਪਹਿਲੇ ਪਾ।
ਤੁਹਾਡੀਆਂ ਵੀ ਜ਼ਮੀਨਾਂ ਨਾਲ ਨਾਲ ਸਾਰੇ?
ਹਾਂਜੀ ਹਾਂਜੀ, ਇਹਨਾਂ ਸਾਰੇ ਕਿਸਾਨ।
ਅੱਛਾ ਜੀ।
ਇੱਥੇ ਇੱਕ ਕਿੱਲੇ ਡੇਢ ਡੇਢ ਦੋ ਦੋ ਕਿੱਲਿਆਂ ਦੇ ਕਿਸਾਨ ਆ ਸਾਰੇ।
ਤੁਹਾਡਾ ਪਿੰਡ ਇਹੀ ਆ ਗੱਟੀ ਰਾਜੂ?
ਲੱਗਦਾ ਜਿਵੇਂ ਇੱਥੇ ਦਰਿਆ ਹੀ ਸੀ।
ਇਹ ਭਾਜੀ ਇਸ ਤਰ੍ਹਾਂ ਗੱਲ ਹੈ, ਚਲੋ ਪਹਿਲੇ ਬਹੁਤ ਵਧੀਆ ਜੋ ਸੰਸਥਾ ਵਾਲੇ ਆਉਂਦੇ ਰਹੇ ਆ ਵਿਚਾਰੇ, ਰਾਸ਼ਨ ਲੈ ਕੇ ਜਾਂ ਤੂੜੀ ਵਗੈਰਾ ਚਾਰਾ ਮੱਝਾਂ ਦਾ ਲੈ ਕੇ ਆਉਂਦੇ ਰਹੇ, ਬਹੁਤ ਵਧੀਆ ਉਹਨਾਂ ਨੇ ਕੀਤਾ, ਸੇਵਾ ਕੀਤੀ ਆ, ਉਹਨਾਂ ਦਾ ਬਹੁਤ ਧੰਨਵਾਦੀ ਆ। ਜਿਹੜਾ ਇਸ ਟਾਈਮ ਜਿਹੜੀ ਚੀਜ਼ ਦੀ ਲੋੜ ਹੈ, ਆਪਾਂ ਨੂੰ ਪਤਾ ਤੇਲ ਤੇ ਆਹ ਟਰੈਕਟਰ ਚਾਹੀਦੇ ਨੇ, ਜਿਹੜੀ ਜ਼ਮੀਨ ਹੁਣ ਖਰਾਬ ਹੋਈ ਹੈ, ਮੰਨ ਲੈ ਖੱਡੇ ਪਏ ਆ, ਉਹਨਾਂ ਨੂੰ ਪੂਰਨਾ ਪੈਣਾ, ਉਹ ਬਣਾਉਣੀ ਪੈਣੀ, ਫੇਰ ਹੀ ਯਾਨੀ ਬਿਜਾਈ ਹੋਊਗੀ।
ਹੂੰ ਕਿਉਂਕਿ ਕਣਕ ਦਾ ਟਾਈਮ ਥੋੜਾ ਰਹਿ ਗਿਆ।
ਹਾਂਜੀ ਹਾਂਜੀ, ਆਹ ਆਪਣੇ ਦਸ ਪੰਦਰਾਂ ਦਿਨਾਂ ਤੱਕ, ਵੀਹ ਦਿਨਾਂ ਤੱਕ ਤਾਂ ਬਿਜਾਈ ਹੋਣੀ ਸ਼ੁਰੂ ਹੋ ਜਾਣੀ ਹੈ।
ਵੀਹ ਕੁ ਦਿਨਾਂ ਬਾਅਦ ਸ਼ੁਰੂ ਹੋ ਜਾਣੀ।
ਤੇ ਇਸ ਕਰਕੇ ਇਹ ਵੀ ਅਸੀਂ ਤਾਂ ਸੰਸਥਾ ਵਾਲੇ ਵੀਰਾਂ ਨੂੰ ਕਹਿੰਦੇ ਆ ਵੀ ਸਾਡਾ ਇਹ ਸੋਚਿਆ ਜਾਵੇ, ਜਾਂ ਟਰੈਕਟਰ ਹੋ ਗਿਆ ਜਾਂ ਤੇ ਡੀਜ਼ਲ ਹੋ ਗਿਆ ਦਿੱਤਾ ਜਾਵੇ ਤਾਂ ਸਾਡਾ ਕੋਈ ਰੁਜ਼ਗਾਰ ਤੁਰ ਜਾਏਗਾ। ਸਾਡੇ ਕੋਲ ਤਾਂ ਇਹੋ ਮੇਨ ਸੀ, ਜੇ ਫਸਲ ਆਉਂਦੀ ਤਾਂ ਕੋਈ ਆਪਣਾ ਆਪੋ ਦਾ ਗੁਜ਼ਾਰਾ ਹੋਣਾ।
ਜ਼ਮੀਨਾਂ ਵੀ ਬਾਈ ਥੋੜੀਆਂ ਥੋੜੀਆਂ ਹਨਾ?
ਜ਼ਮੀਨਾਂ ਵਾ ਦੋ ਦੋ ਕਿੱਲੇ ਕਿੱਲੇ ਕਿੱਲੇ।
ਜੇਸੀਬੀ ਲਿਆ ਕੇ ਖੜੀ ਕੀਤੀ ਹੈ, ਕਿਰਾਇਆ ਕਿਰਾਇਆ ਦੇਣਾ ਉਹਨੂੰ, ਪਰ ਟਰੈਕਟਰ ਨਹੀਂ ਹੈਗੇ।
ਅੱਜ ਬਾਈ ਜੀ ਸਾਡੇ ਕੋਲ ਟਰੈਕਟਰ ਟਰਾਲੀਆਂ ਦੇ ਨਹੀਂ ਕਮੀ ਸੀ, ਉਸ ਕਰਕੇ ਜੇ ਇੰਨਾ ਦੂਰੋਂ ਆਪਾਂ ਤਿੰਨ ਚਾਰ ਕਿਲੋਮੀਟਰ ਤੋਂ ਲਿਆ ਰਹੇ ਹਾਂ, ਉੱਥੇ ਘੱਟ ਤੋਂ ਘੱਟ ਵੀਹ ਪੱਚੀ ਟਰੈਕਟਰ ਟਰਾਲੀ ਹੋਣੇ ਚਾਹੀਦੇ ਆ।
ਹੂੰ ਚਾਹੀਦੇ ਬਾਈ।
ਇੱਥੇ ਇੱਕ ਟਰਾਲੀ ਵਾਲਾ ਜੇਸੀਬੀ ਇੰਨਾ ਟਾਈਮ ਵਿਹਲਾ ਨਹੀਂ ਖੜ ਸਕਦਾ।
ਕਿਉਂਕਿ ਇਸ ਹਿਸਾਬ ਤੇ ਬਾਈ ਜੀ ਸਾਨੂੰ ਬਹੁਤ ਦਿੱਕਤ ਆ ਰਹੀ ਹੈ।
ਮਿੱਟੀ ਵੀ ਨੇੜਿਓਂ ਨਹੀਂ ਨਾ?
ਹਾਂਜੀ,
ਮਿੱਟੀ ਵੀ ਤੁਹਾਨੂੰ ਪੰਜ ਸੱਤ ਕਿਲੋਮੀਟਰ ਤੋਂ ਲਿਆਉਣੀ ਪਊ।
ਅੱਠ ਕਿਲੋਮੀਟਰ।
ਇਸ ਟਾਈਮ ਅੱਗੇ ਚਲੋ ਕਿਸੇ ਦਾ ਗੁਜ਼ਾਰਾ ਹੁੰਦਾ, ਝੋਨੇ ਦੀ ਫਸਲ ਹੋਣੀ, ਉਹ ਆੜਤੀ ਤੋਂ ਫੜ ਕੇ, ਕਿਸੇ ਦੇ ਟਰੈਕਟਰ ਦਾ ਕੰਮ ਕਰਾਉਣ ਵਾਲਾ ਪਿਆ, ਕਿਸੇ ਦੀ ਟਰਾਲੀ ਖਰਾਬ ਆ। ਇੱਥੋਂ ਸਾਨੂੰ ਬਾਈ ਜੀ ਨਹੀਂ ਸੰਯੋਗ ਮਿਲਦਾ ਇਲਾਕੇ 'ਚੋਂ। ਅਸੀਂ ਕਹਿੰਦੇ ਆ ਵੀ ਸਾਡੀ ਨਾਲ ਦੀ ਨਾਲ ਟਰੈਕਟਰ ਟਰਾਲੀਆਂ ਦੀ ਵੀ ਹੈਲਪ ਕੀਤੀ, ਚਲੋ ਡੀਜ਼ਲ ਕੋਈ ਵੀਰ ਕਰ ਰਿਹਾ, ਪਰ ਤੁਸੀਂ ਆਹ ਵੇਖ ਕੇ ਆਏ ਹੋਣੇ ਵੀ ਪ੍ਰੋਜੈਕਟ।
ਸਹੀ ਗੱਲ, ਸਾਰਾ ਖਰਾਬ ਹੋ ਗਿਆ ਯਾਰ, ਉਹ ਤਾਂ ਦਰਿਆ ਬਣ ਗਿਆ। ਜੇ ਆਪਾਂ ਨਾ ਉਹਨੂੰ ਪੂਰਦੇ ਹੈਗੇ ਆ ਟਾਈਮ ਤੇ, ਤਾਂ ਹੁਣ ਜਿਹੜਾ ਥੋੜਾ ਜਿਹਾ ਪਾਣੀ ਆਊਗਾ ਉਹ ਸਿੱਧਾ ਵਗ ਜੂ।
ਹਾਂਜੀ ਹਾਂਜੀ ਹਾਂਜੀ।
ਹਨਾ?
ਨਾਲ ਉਹ ਵੀ ਰੋਡ ਜਣੀ ਨਾਲ।
ਹਾਂ, ਇਹ ਦੇਖੋ ਕਿੰਨੇ ਬਾਈਕ ਖੜੇ ਆ, ਮੋਟਰਸਾਈਕਲ ਸਾਰੇ, ਇਹ ਸਾਰੇ ਬਾਈਆਂ ਦੀ ਜ਼ਮੀਨ ਆ, ਜਿੰਨੀ ਵੀ ਜ਼ਮੀਨ ਇਹਨਾਂ ਨੇ ਦੱਸਿਆ ਹੈਗਾ। ਤੇ ਪੂਰੇ ਪੰਜਾਬ ਤੋਂ ਲੋੜ ਆ ਟਰੈਕਟਰ ਵਾਲੇ ਭਾਈਆਂ ਦੀ ਤੇ ਡੀਜ਼ਲ ਦੀ। ਚਲੋ ਡੀਜ਼ਲ ਦਾ ਪ੍ਰਬੰਧ ਤਾਂ ਉਹ ਕਰਕੇ ਹੀ ਆਉਣਗੇ ਹਨਾ, ਜਿਨ੍ਹਾਂ ਨੇ ਸੇਵਾ ਕਰਨੀ ਆ। ਤੇ ਇਹ ਛੇਤੀ ਉਹ ਛੇਤੀ ਗੱਟੀ ਰਾਜੋਕੇ ਚ ਲੋੜ ਹੈਗੀ ਆ।
ਬਾਕੀ ਬਾਈ ਜੀ ਅਸੀਂ ਇੱਕ ਇਹ ਵੀ ਬੇਨਤੀ ਕਰਦੇ ਆ ਵੀ ਤੁਸੀਂ ਕੋਈ ਬਾਈ ਨਹੀਂ, ਅਸੀਂ ਝੂਠ ਨਹੀਂ ਬੋਲਦੇ, ਤੁਸੀਂ ਗਰਾਊਂਡ ਤੇ ਆ ਕੇ ਦੇਖ ਕੇ ਸੰਯੋਗ ਕਰ ਸਕਦੇ ਹੋ ਬਾਈ ਜੀ। ਤੁਹਾਨੂੰ ਲੱਗੇ ਵੀ ਹਾਂ ਇੱਥੇ ਲੋੜ ਹੈ ਤੇ
ਜੀ ਜੀ
ਜਿਹੜੇ ਵੀ ਸੇਵਾ ਕਰਨਾ ਚਾਹੁੰਦੇ ਇੱਥੇ ਆ ਕੇ ਪਹਿਲਾਂ ਦੇਖਣ, ਗਰਾਊਂਡ ਲੈਵਲ ਤੋਂ ਨਾ ਲੱਗਦਾ
ਬਾਈ ਕੋਈ ਗੱਲ ਨਹੀਂ, ਜ਼ਰੂਰ ਦੇਖੋ। ਪਿੰਡ ਗੱਟੀ
ਵੀ ਕੋਈ ਝੂਠ ਤਾਂ ਨਹੀਂ ਬੋਲ ਰਿਹਾ ਹਨਾ।
ਪਿੰਡ ਗੱਟੀ ਰਾਜੋਕੇ ਹੁਸੈਨੀ ਵਾਲਾ ਬਾਰਡਰ ਪਾਕਿਸਤਾਨ ਦੇ ਨਾਲ ਬਿਲਕੁਲ ਸਾਡੀਆਂ ਜ਼ਮੀਨਾਂ ਨੇ ਜਿਹੜੀਆਂ ਖਰਾਬ ਹੋਈਆਂ ਨੇ।
ਹਾਂ। ਅਸੀਂ ਦੇਖ ਕੇ ਆਏ, ਉਹ ਪੂਰੇ ਬੂਝੇ ਦਿਸ ਰਹੇ ਆ, ਝੋਨਾ ਸਾਰਾ ਲੱਗਿਆ ਸੀਗਾ ਜਿੱਥੇ ਇੱਥੇ ਉਹ ਤੁਹਾਡਾ।
ਨਵੀਂ ਗੱਟੀ ਵਾਲੇ ਨਾ ਹੈ, ਉਹ ਨਵੀਂ ਗੱਟੀ ਵਾਲੇ।
ਉਹ ਵੀਡੀਓ ਵਾਕਾ ਉਹਨੇ ਪਾ ਦੋ।
ਹਾਂਜੀ।
ਜਿਹੜੀ ਜ਼ੀਰੋ ਲਾਈਨ ਤੁਸੀਂ ਦੇਖ ਰਹੇ ਹੋ ਨਾ, ਇਹ ਵੀ ਆ ਜਿਹੜੀ ਪਾਕਿਸਤਾਨ ਸਾਹਮਣੇ ਤਾਰ ਵੀ ਜਿਹੜੀ ਆਪਣੀ ਤਾਰ
ਹਾਂ ਹਾਂ ਹਾਂ
ਉੱਥੋਂ ਪਾਰ ਵੀ ਜ਼ਮੀਨਾਂ ਨੇ।
ਬੰਦੀ ਸੀ, ਉਹ ਵੀ ਲੁੜ ਕੇ ਚਲੀ ਗਈ।
ਉਹ ਉਹ ਰੁੜ ਗਈ ਹਾਂ।
ਕਿਉਂਕਿ ਨਾ ਮਿੱਟੀ ਵੀ ਮਤਲਬ ਪਾਕਿਸਤਾਨ ਵੱਲ ਚਲੀ ਗਈ।
ਹੂੰ।
ਉੱਥੋਂ ਅਸੀਂ ਬਾਈ ਚੱਕਣਾ ਵੀ ਬਹੁਤ ਔਖਾ, ਕਿਉਂਕਿ ਆਪਾਂ ਨੂੰ ਪਾਕਿਸਤਾਨ
ਨਹੀਂ, ਆਪਾਂ ਉਧਰ ਚੱਕ ਨਹੀਂ ਸਕਦੇ ਨਾ ਮਿੱਟੀ, ਉਧਰ ਉਧਰ ਨਹੀਂ ਜਾ ਚੱਕ ਸਕਦੇ।
ਇਸ ਕਰਕੇ
ਜੇ ਭਾਜੀ ਇਸ ਤਰ੍ਹਾਂ ਹੈ, ਜੇ ਇਧਰੋਂ ਪਾਣੀ ਜਦੋਂ ਆਇਆ ਸੀਗਾ, ਜੇ ਮੰਨ ਲਿਆ ਕਿ ਪਾਣੀ ਛੇ ਸੱਤ ਸੱਤ ਫੁੱਟ ਸੀਗਾ, ਜੇ ਕਿਤੇ ਇਹ ਤੋੜ ਨਾ ਹੁੰਦਾ ਤੇ ਇੱਥੇ ਪੰਦਰਾਂ ਸੋਲਾਂ ਸੋਲਾਂ ਫੁੱਟ ਪਾਣੀ ਹੋਣਾ ਸੀ ਤੇ ਪਿੰਡ ਸਾਡੇ
ਹੂੰ
ਸਾਰੇ ਪਿੰਡ ਡੁੱਬ ਜਾਣੇ।
ਪਾਣੀ Ferozepur ਤੱਕ ਜਾਣਾ Ferozepur.
ਖਤਮ ਹੋ ਜਾਣਾ ਸੀ। ਇੰਨਾ ਉਚਾਈ ਚ ਲੈਵਲ ਚ ਪਾਣੀ ਹੋਣਾ ਸੀ।
ਆਹ ਤੁਹਾਡੇ ਕੋਠੇ ਵੀ ਬਚ ਗਏ ਫਿਰ ਹਨਾ।
ਜਿਹੜਾ ਦੁੱਖ ਦਾ ਮਾਤਮ ਦੇਖਣਾ ਪਏ, ਪ੍ਰਮਾਤਮਾ ਅੱਗੇ ਇਹੀ ਅਰਦਾਸ ਹੀ ਕਰਦੇ ਆ। ਬਾਕੀ ਅੱਗੇ ਜੋ ਚਲੋ ਵੀਰ ਆ ਰਹੇ ਨੇ, ਅਸੀਂ ਕਹਿੰਦੇ ਆ ਵੀ ਜਲਦੀ ਹੋ ਜਾਏਗਾ ਤਾਂ ਥੋੜਾ ਜਿਹਾ ਅਸੀਂ ਕਣਕ ਬੀਜਣ ਦੇ ਜਾਂ ਕੋਈ ਹੋਰ ਫਸਲਾਂ ਉਗਾਉਣੀਆਂ ਨੂੰ ਦੇਖਾ।
ਸਹੀ ਗੱਲ।
ਦੂਜੀ ਗੱਲ ਇਹ ਹੈ, ਮੰਨ ਕੇ ਚੱਲ ਇਹ ਤਾਂ ਨੁਕਸਾਨ ਹੋਇਆ ਹੈ, ਪਰ ਸਾਡੇ ਨਾ ਜਿਹੜੇ ਝੋਨੇ ਆ ਨਾ, ਕਿਸੇ ਦਾ ਪੰਜ ਕਿੱਲੇ, ਕਿਸੇ ਦਾ ਚਾਰ ਸੀ, ਝੋਨੇ ਵੀ ਖਤਮ ਆ, ਕਿਸੇ ਦਾ ਝੋਨਾ ਨਹੀਂ ਬਚਿਆ।
ਹੂੰ
ਉਹ ਬਿਜਾਈ ਕਰਨੀ, ਬਿਜਾਈ ਵਾਸਤੇ ਕੁਝ ਨਹੀਂ ਹੈਗਾ ਕਿਸੇ ਕੋਲ। ਅਸੀਂ ਕਹਿੰਦੇ ਹਾਂ ਡੀਜ਼ਲ ਵੀ ਦਿੱਤਾ ਜਾਵੇ, ਬੀਜ ਵੀ ਦਿੱਤਾ ਜਾਵੇ, ਖਾਦ ਵੀ ਦਿੱਤਾ ਜਾਵੇ।
ਸਹੀ ਗੱਲ। ਆਪਾਂ ਕਹਿੰਦੇ ਵੀ ਕੋਸ਼ਿਸ਼ ਸੇਵਾ ਜਿਹੜੀ ਆ ਟਰੈਕਟਰਾਂ ਦੀ ਉਰੇ ਵੀ ਆ ਜੇ, ਤੇ ਇੱਥੇ ਬਾਈਆਂ ਨਾਲ ਕੰਟੈਕਟ, ਦੋ ਨੰਬਰ ਦਿੱਤੇ ਆ ਤੁਹਾਨੂੰ, ਇਹ ਮੈਂਬਰ ਸਾਹਿਬ ਖੜੇ ਆ, ਠੀਕ ਹੈ, ਇਹਨਾਂ ਨਾਲ ਕੰਟੈਕਟ ਕਰਕੇ ਤੇ ਐਡਰੈਸ ਇਹ ਪ੍ਰੋਪਰ ਤੁਹਾਨੂੰ ਸਮਝਾ ਦੇਣਗੇ ਕਿਵੇਂ ਆਉਣਾ ਹੈਗਾ। ਵੈਸੇ ਔਖਾ ਨਹੀਂ ਗਾ ਜੀ, ਹਨਾ ਬਾਈ?
ਹਾਂਜੀ।
ਦੱਸਿਓ ਮਾੜਾ ਜਿਹਾ, ਜਦੋਂ ਆਪਾਂ ਉਥੋਂ ਆਉਣੇ ਆ, ਅਹ ਹੁਸੈਨੀ ਵਾਲਾ ਤੋਂ ਅੱਗੇ।
ਹਾਂਜੀ, ਹਾਂਜੀ ਹਾਂਜੀ।
ਅੱਗੇ ਯਾਰਾ ਸਿੰਘ ਲੰਘ ਕੇ।
ਪਹਿਲਾਂ ਕਿਲੇ ਵਾਲੇ ਚੌਂਕ ਆਉਣਾ ਜੀ।
ਕਿਲੇ ਵਾਲੇ ਚੌਂਕ ਤੋਂ ਅੱਗੇ ਸੈਣੀ ਵਾਲਾ ਬਾਰਡਰ, ਬਾਰਡਰ ਤੋਂ ਆ ਕੇ ਅੱਗੇ ਫਿਰ ਪਿੰਡ ਗੱਟੀਆਂ ਰਾਜੂਗੇ ਸਾਰੇ।
ਬਸ ਤੁਹਾਡਾ ਪਿੰਡ ਸਿੱਧਾ ਹੀ ਆ?
ਹਾਂਜੀ ਹਾਂਜੀ, ਲਾਸਟ ਪਿੰਡ ਹੈ।
ਲਾਸਟ ਪਿੰਡ ਆ ਤੁਹਾਡਾ, ਠੀਕ ਹੈ ਜੀ।
ਸਾਹਿਬ ਗੁ- ਗੁਰਦੁਆਰਾ ਸਾਹਿਬ ਵਿਖੇ, ਤੇ ਉਹਨਾਂ ਨਾਲ ਵੀ ਤਾਲਮੇਲ ਕਰਨ ਤੋਂ ਬਾਅਦ ਉਹਨਾਂ ਕਿਹਾ ਵੀ ਭੇਜਾਂਗੇ। ਹੁਣ ਉਹ ਵੀ ਨਹੀਂ ਪਤਾ ਚੱਲ ਰਿਹਾ ਵੀ ਕਿਹਨਾਂ ਕੋਲ ਭੇਜਤੇ ਆ। ਅਸੀਂ ਇਹ ਨਹੀਂ ਕਹਿੰਦੇ ਸ- ਠੀਕ ਹੈ ਕਿਤੇ ਪਹੁੰਚੇ ਹੋਣਗੇ, ਪਰ
ਪਰ ਆਪਣੇ ਏਰੀਏ 'ਚ ਨਹੀਂ ਆਏ ਹੈਗੇ ਨਾ। ਆਪਣੇ ਮੈਂ ਕਹਿੰਦਾ ਕਿਸੇ ਨੂੰ ਵੀ ਨਹੀਂ ਮਿਲੇ ਹਨਾ, ਪਿੰਡ 'ਚ ਨਾ ਨੇੜੇ ਵਾਲੇ ਪਿੰਡਾਂ 'ਚ ਵੀ ਨਹੀਂ ਕਿਤੇ।
ਭਾਜੀ, ਏਦਾਂ ਦੀ ਗੱਲ ਏ, ਜੇ ਸਾਡੇ ਲੋਕ ਏਦਾਂ ਦੇ ਹੈਗੇ, ਕੋਈ ਇੰਨਾ ਖਾਸ ਤਕੜਾ ਨਹੀਂ ਹੈਗਾ ਕਿਸੇ ਕੋਲ ਚਾਰ ਕਿੱਲੇ।
ਆਹੋ ਸਹੀ ਹੈ, ਸਹੀ। ਇਹ ਬਈਆਂ ਨਾਲ ਸਾਰੇ ਗੱਲਬਾਤ ਸੀਗੀ। ਇਹ ਸਾਰੇ ਜ਼ਮੀਨਾਂ ਵਾਲੇ, ਇਹ ਬਾਰਡਰ ਦੇ ਨੇੜੇ ਨੇੜੇ ਸਾਰੇ ਜਿਹੜਾ ਖਰਾਬ ਹੋ ਗਈਆਂ ਜ਼ਮੀਨਾਂ, ਇਹ ਬੀਜ ਨਹੀਂ ਸਕਦੇ। ਕਮੇਟੀ ਬਣਾਈ ਇਹਨਾਂ ਮਜਬੂਰੀ 'ਚ, ਪੈਸੇ ਲਾ ਰਹੇ ਆ ਰੋਜ਼ ਟੈਂਟ ਤੇ ਕੁਰਸੀਆਂ ਤੇ। ਆਹ ਦੇਖੋ, ਸਾਰੇ ਫੋਨ ਨੰਬਰ ਲਿਖੇ ਆ, ਕਿਸੇ ਨੂੰ ਵੀ ਤੁਸੀਂ ਫੋਨ ਕਰ ਸਕਦੇ ਹੋ ਬਾਈ। ਟਰੈਕਟਰਾਂ ਦੀ ਬਹੁਤ ਲੋੜ ਆ ਬਾਈ, ਹੱਥ ਜੋੜਦੇ ਆ, ਕਹਿੰਦੇ ਸਾਨੂੰ ਟਰੈਕਟਰ ਤੇ ਡੀਜ਼ਲ ਦਿੱਤਾ ਜਾਵੇ ਜ਼ਮੀਨਾਂ ਬਣਾਉਣ ਦੇ ਲਈ। ਇੱਥੇ ਕੋਈ ਨਹੀਂ ਆਇਆ ਹੈਗਾ। ਬਾਕੀ ਜ਼ਮੀਨਾਂ ਵੀ ਆ ਦੇਖੋ ਐਵੇਂ ਆ, ਇਹ ਸਾਰੀਆਂ ਚੀਜ਼ਾਂ ਨੂੰ ਵਾਹੁਣ ਦੀ ਲੋੜ ਆ। ਇਹ ਸੀ ਗੱਟੀ ਰਾਜੋ ਕੇ ਪਿੰਡ, ਤੇ ਫੇਰ ਹੀ ਇਹ ਬਾਈ ਬੀਜ ਸਕਣਗੇ ਆਪਦੀਆਂ ਕਣਕਾਂ ਅਗਲੀ ਫਸਲ ਨੂੰ। ਤੇ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ 'ਚ।